ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਸਰਦਾਰ ਰਣਜੀਤ ਸਿੰਘ ਕੁੱਕੀ ਗਿੱਲ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦਿਆਂ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਪੰਜਾਬੀ ਚ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਜ਼ਰੂਰ ਕਰੋਗੇ। ਸਵਾਗਤ ਹੈ ਤੁਹਾਡਾ ਗਿੱਲ ਸਾਹਿਬ।
Thank you so much Sukhwinder, Sat Sri Akal.
Sat Sri ਅਕਾਲ। ਪੰਥਕ ਸਿਆਸਤ ਦੇ ਵਿੱਚ ਅਜੀਬ ਕਿਸਮ ਦਾ ਭੰਬਲ ਭੂਸਾ ਪਿਆ ਹੋਇਆ। ਹੁਣ ਹਰਜਿੰਦਰ ਸਿੰਘ ਧਾਮੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਉਹ ਪੰਜ ਪਿਆਰਿਆਂ ਅੱਗੇ ਆਪੂ ਹੀ ਪੇਸ਼ ਹੋ ਗਏ ਜਾ ਕੇ। ਪਹਿਲਾਂ ਜਥੇਦਾਰ ਸਾਹਿਬ ਨੂੰ ਮਿਲੇ, ਫਿਰ ਪੰਜ ਪਿਆਰਿਆਂ ਅੱਗੇ ਪੇਸ਼ ਹੋਏ, ਫਿਰ ਖਬਰ ਆਈ ਕਿ ਜੀ ਉਹਨਾਂ ਨੂੰ ਧਾਰਮਿਕ ਸਜ਼ਾ ਲੱਗ ਗਈ ਜੀ, ਫਿਰ ਭਾਂਡੇ ਮਾਂਜਦੇ ਤੇ ਜੋੜੇ ਝਾੜਦੇ ਨਜ਼ਰ ਆਏ। ਆਖਿਰਕਾਰ ਚੱਲ ਕੀ ਰਿਹਾ? ਉਧਰੋਂ ਬਾਦਲਾਂ ਦੇ ਅਸਤੀਫੇ ਦੀ ਗੱਲ ਜਥੇਦਾਰ ਸਾਹਿਬ ਤੱਕ ਕਿਵੇਂ ਅਪਰੋਚ ਹੋ ਰਹੀ ਹੈ? ਕਿ ਜਥੇਦਾਰ ਸਾਹਿਬ ਇਹਨਾਂ ਸਾਰੇ ਮਾਮਲਿਆਂ ਦੇ ਵਿੱਚ ਕੁੜੀਕੀ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ, ਜਾਂ ਉਹਨਾਂ ਨੂੰ ਜਿਸ ਢੰਗ ਨਾਲ ਇੰਟਰਪ੍ਰੀਟ ਕੀਤਾ ਜਾ ਰਿਹਾ ਕਿ ਜੀ ਅਗਲੇ ਸਮੇਂ 'ਚ ਮੀਟਿੰਗ ਸੱਦ ਲਾਂਗੇ, ਅਕਾਲੀ ਦਲ ਦੇ ਸੰਵਿਧਾਨ ਦਾ ਖਤਰਾ ਹੈ ਜੀ, ਉਹਦਾ ਹਵਾਲਾ ਦਿੱਤਾ ਜਾ ਰਿਹਾ, ਜਾਂ ਇਹ ਚੱਲ ਕੀ ਰਿਹਾ? ਗਿੱਲ ਸਾਹਿਬ, ਇਹ ਸਮਝਣਾ ਚਾਹਾਂਗੇ ਕਿ ਆਪੇ ਮੈਂ ਬੁੱਢ ਸੁਹਾਗਣ ਕਹਿੰਦੇ ਆਪੇ ਮੇਰੇ ਬੱਚੇ ਜੀਣ, ਉਸ ਪਾਸੇ ਵੱਲ ਨੂੰ ਕਿਉਂ ਵਧਿਆ ਜਾ ਰਿਹਾ?
ਇਹ ਨਾ ਸਾਰੀ ਜਿਹੜੀ ਸਿਚੁਏਸ਼ਨ ਆ ਨਾ, ਜੇ ਹਰਜਿੰਦਰ ਸਿੰਘ ਧਾਮੀ ਹੋਣਾਂ ਤੋਂ ਆਪਾਂ ਸ਼ੁਰੂ ਕਰੀਏ, ਇਹਦਾ ਇਹੀ ਹੈਗਾ ਕਿ ਬੰਦੇ ਦੀ ਜ਼ਮੀਰ ਹੀ ਦੱਸਦੀ ਹੈ, ਬੰਦੇ ਦੀ ਜ਼ਮੀਰ ਹੀ ਦੱਸਦੀ ਹੈ ਕਿ ਉਹ ਜਿੰਦਾ ਹੈ ਜਾਂ ਮੁਰਦਾ। ਇਹ ਹੁਣ ਜਿੰਦੇ ਹੋ ਕੇ ਵੀ ਮੁਰਦਿਆਂ ਵਾਂਗੂ ਫਿਰ ਰਹੇ ਨੇ, ਕਿਉਂਕਿ ਇਹਨਾਂ ਨੂੰ ਕਿਸੇ ਨੇ ਆਪਣੇ ਲਿਫਾਫਿਆਂ 'ਚ ਪਾਇਆ ਹੋਇਆ ਹੈਗਾ। ਇਹ ਆਪਣੀ ਜਿਹੜੀ ਜੋ ਕੁਛ ਵੀ ਇਹਨਾਂ ਦੀ ਖੁਦ ਮੁਖਤਿਆਰੀ ਹੈਗੀ ਆ, ਇਹ ਗਿਰਵੀ ਰੱਖ ਚੁੱਕੇ ਹੈਗੇ ਆ। ਮਤਲਬ ਐਡੀ ਵੱਡੀ ਸੰਸਥਾ ਦਾ ਪ੍ਰਧਾਨ ਮਤਲਬ ਕਿ ਕਿਸ ਤਰ੍ਹਾਂ ਡਿਕਟੇਟ ਕਰ ਰਹੇ ਆ ਟਰਮਸ, ਕਿ ਆਪ ਹੀ ਮਤਲਬ ਪਹਿਲੇ ਸਿੰਘ ਸਾਹਿਬ ਕੋਲੇ ਮਿਲਦੇ ਆ ਘਰੇ ਉਹਨਾਂ ਦੇ ਅੱਧੇ ਘੰਟੇ ਲਈ, ਫਿਰ ਆਪ ਹੀ ਜਾ ਕੇ ਪੰਜ ਪਿਆਰਿਆਂ ਅੱਗੇ ਪੇਸ਼ ਹੋ ਜਾਂਦੇ ਆ ਨਤਮਸਤਕ ਹੋ ਕੇ ਅਕਾਲ ਤਖਤ ਸਾਹਿਬ ਦੇ, ਉੱਥੋਂ ਆਪਣੀ ਮਰਜ਼ੀ ਦੀ ਸਜ਼ਾ ਲਵਾ ਲੈਂਦੇ ਵੀ ਕੀ ਜਿਹੜੇ ਮਤਲਬ ਕਿ ਬਰਤਨ ਮਾਂਜਣੇ ਤੇ ਜੁੱਤੇ ਸਾਫ਼ ਕਰਨੇ ਇਹ ਸਜ਼ਾ ਹੈਗੀ ਜਾਂ ਪਾਠ ਕਰਨਾ ਸਜ਼ਾ ਹੈਗੀ ਆ? ਤੁਹਾਡੇ ਮੋਰਲ ਟਰਪੀਟਿਊਡ ਦੇ ਕੁਐਸਚਨ ਹੈਗੇ ਆ, ਜੋ ਤੁਸੀਂ ਅਪਸ਼ਬਦ ਬੋਲੇ ਹੈਗੇ ਕਿਸੇ ਔਰਤ, ਮਤਲਬ ਕਿ ਬੀਬੀ ਜਗੀਰ ਕੌਰ ਬਾਬਤ, ਮਤਲਬ ਇੰਨਾ ਵੱਡਾ ਤੁਹਾਡੀ ਮੋਰਲ ਡੀਕੇ ਹੋਈ ਹੈਗੀ ਆ, ਤੁਹਾਡੀ ਮੋਰਲ ਮਤਲਬ ਕਿ ਇਹ ਮੋਰੈਲਿਟੀ ਤੇ ਬਹੁਤ ਵੱਡਾ ਕੁਐਸਚਨ ਉੱਠ ਰਿਹਾ ਹੈਗਾ ਵੀ ਤੁਹਾਡਾ ਵਿਹਾਰ ਕੀ ਹੈਗਾ ਮਤਲਬ ਕਿ ਇੱਕ ਐਡੇ ਵੱਡੇ ਸਮਾਜ ਪ੍ਰਤੀ। ਸੋ ਇਹ ਚੀਜ਼ਾਂ ਜਿਹੜੀਆਂ ਨੇ ਇਹ ਆਪਾਂ ਨੂੰ ਸਾਰਿਆਂ ਨੂੰ ਮਿਸਲੀਡ ਕਰ ਰਹੇ ਹੈਗੇ ਆ। ਇਹ ਕੋਈ ਲੀਡ ਕਰਨ ਦੀ ਅਵਸਥਾ 'ਚ ਹੈ ਨਹੀਂ ਗੀ। ਜੋ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਕਿਹਾ ਗਿਆ ਸੀਗਾ ਕਿ ਇਹ ਜਿਹੜੀ ਪ੍ਰੈਜ਼ੈਂਟ ਲੀਡਰਸ਼ਿਪ ਆ ਇਹ ਟੋਟਲੀ ਅਯੋਗ ਹੋ ਚੁੱਕੀ ਆ ਤੇ ਨੈਤਿਕ ਪੱਧਰ ਤੇ ਆਪਣਾ ਮਤਲਬ ਕਿ ਫਰਜ਼ ਗਵਾ ਚੁੱਕੀ ਹੈ ਕਿਸੇ ਵੀ ਲੀਡਰਸ਼ਿਪ ਰੋਲ 'ਚ ਆਉਣ ਦਾ, ਜਿਹਦੀ ਆਪਾਂ ਨੂੰ ਐਗਜ਼ਾਮਪਲ ਆ ਸਾਹਮਣੇ ਦਿਖਾਈ ਦੇ ਰਹੀ ਆ, ਜਦੋਂ ਟੀਵੀ ਚੈਨਲਸ ਤੇ ਫਲੈਸ਼ ਹੋ ਰਿਹਾ ਕਿ ਐਸਜੀਪੀਸੀ ਦਾ ਪ੍ਰੈਜ਼ੀਡੈਂਟ ਕਿਵੇਂ ਆਪਣੇ ਡਿਕਟੇਟ ਕਰਾ ਕੇ ਟਰਮਸ ਤੇ ਉਸ ਹਿਸਾਬ ਨਾਲ ਸੇਵਾ ਕਹਿੰਦੇ ਲੱਗੇ, ਸਜ਼ਾ ਲੱਗੀ ਹੋਈ ਹੈਗੀ ਆ। ਜੇ ਇਹ ਸਜ਼ਾ ਹੈਗੀ ਆ ਤਾਂ ਫਿਰ ਆਪਾਂ ਨੂੰ ਇਹ ਦੁਬਾਰਾ ਸੋਚਣਾ ਪਊਗਾ ਵੀ ਸਜ਼ਾ ਹੁੰਦੀ ਕੀ ਹੈਗੀ ਆ। ਇਹਦਾ ਮਤਲਬ ਆ ਵੀ ਜਿਹੜੇ ਰੋਜ਼ ਉੱਥੇ ਸੇਵਾ ਕਰਦੇ ਹੈਗੇ ਆ ਸ਼ਰਧਾਲੂ, ਉਹ ਸਜ਼ਾ ਹੀ ਭੁਗਤ ਰਹੇ ਹੈਗੇ ਆ। ਮਤਲਬ ਇਹਦੇ ਵਿੱਚ ਕੋਈ ਨਾ ਕੋਈ ਚੇਂਜਸ ਤਾਂ ਕਰਨੀਆਂ ਪੈਣਗੀਆਂ। ਮਤਲਬ ਇਹਦੇ ਨਾਲ ਆਪਣੀ ਖਿੱਲੀ ਉੱਡ ਰਹੀ ਹੈਗੀ ਆ ਦੁਨੀਆ ਅੱਗੇ ਵੀ ਇਹ ਕਿਸ ਤਰ੍ਹਾਂ ਦਾ ਸਿੱਖ ਸਮਾਜ ਹੈਗਾ, ਜਿਹਦੇ ਕਿੰਨੇ ਵਡੇਰੇ ਹਿੱਤ ਨੇ, ਕਿੰਨੀਆਂ ਵਡੇਰੇ ਜ਼ਿੰਮੇਵਾਰੀਆਂ ਨੇ, ਕਿੰਨਾ ਚਾਰੋਂ ਪਾਸਿਓਂ ਆਪਾਂ ਘਿਰੇ ਹੋਏ ਹੈਗੇ ਆ। ਆਪਾਂ ਨੂੰ ਪੰਨੂ ਹੋਣਾਂ ਵਰਗੀਆਂ ਜੋਕਾਂ ਟੱਕਰੀਆਂ ਹੋਈਆਂ ਨੇ, ਜਿਹੜੀ ਰੋਜ਼ ਦਿਹਾੜੀ ਕੋਈ ਨਾ ਕੋਈ ਵਿਵਾਦ ਖੜਾ ਕਰਦੇ ਨੇ ਆਪਣੇ ਬਿਆਨਾਂ ਦੇ ਨਾਲ। ਤੇ ਇੱਕ ਪਾਸੇ ਜਿਹੜੀ ਆਪਣੀ ਲੀਡਰਸ਼ਿਪ ਆ, ਜਿਹਨੇ ਕਾਊਂਟਰ ਕਰਨਾ ਹੈਗਾ ਜਾਂ ਕੋਈ ਨੈਰੇਟਿਵ ਬਿਲਡ ਕਰਨਾ ਹੈਗਾ, ਉਹ ਆਪਣੇ ਪੂਰਾ ਨੈਤਿਕ ਆਧਾਰ ਗਵਾ ਚੁੱਕੀ ਹੈ ਬੀਇੰਗ ਏ ਲੀਡਰ। ਸੋ ਇਹ ਚੀਜ਼ਾਂ ਨੇ ਸੁਖਵਿੰਦਰ ਬਹੁਤ ਵੱਡੀ ਕਨਫਿਊਜ਼ਨ ਕ੍ਰੀਏਟ ਕੀਤੀ ਹੈ। ਇਹ ਵੀ ਦਰਸਾ ਰਹੀ ਹੈ ਇਹ ਚੀਜ਼ ਕਿ ਆਪਾਂ ਆਪਸ ਵਿੱਚ ਬੇਵਿਸ਼ਵਾਸੀ ਗਵਾ ਚੁੱਕੇ ਹਾਂ, ਅਵਿਸ਼ਵਾਸ ਦੀ ਭਾਵਨਾ ਪੈਦਾ ਹੋ ਚੁੱਕੀ ਹੈਗੀ ਆ। ਇੱਕ ਦੂਜੇ ਤੋਂ ਲੁਕਦੇ ਫਿਰਦੇ ਆ ਲੀਡਰਸ਼ਿਪ, ਉਹ ਅਕਾਲ ਤਖਤ ਸਾਹਿਬ ਤੋਂ ਲੁਕਣਾ ਫਿਰਦੇ ਹੈਗੇ ਆ, ਜਥੇਦਾਰ ਆਪਣੇ ਲੈਵਲ ਤੇ ਪਰੇਸ਼ਾਨ ਨੇ, ਉਹਨਾਂ ਵਿੱਚ ਵੀ ਦਰਾੜ ਖੜੀ ਕਰਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਜਿਹੜਾ 2 ਦਸੰਬਰ ਦਾ ਨੈਰੇਟਿਵ ਸੀਗਾ, ਉਹ ਇਹਨਾਂ ਨੇ ਸਾਰਾ ਹੀ ਖਿਲਾਰ ਕੇ ਰੱਖ ਦਿੱਤਾ ਹੈਗਾ।
ਬਿਲਕੁਲ। ਨਾਲੇ ਗਿੱਲ ਸਾਹਿਬ, ਇੱਕ ਹੋਰ ਵੱਡੀ ਗੱਲ ਹੈ ਨਾ ਕਿ ਹਰਜਿੰਦਰ ਸਿੰਘ ਧਾਮੀ ਤੇ ਆਪ ਵਕੀਲ ਨੇ, ਤੇ ਇਹ ਮਾਮਲਾ ਬੀਬੀ ਜਗੀਰ ਕੌਰ ਬਾਰੇ ਅਪਸ਼ਬਦ ਬੋਲਣ ਦਾ ਇਹ ਕਦੋਂ ਤੋਂ ਧਾਰਮਿਕ ਮਾਮਲਾ ਹੋ ਗਿਆ? ਕੀ ਸਿਰਫ ਉਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਤਾਂ ਕਰਕੇ ਧਾਰਮਿਕ ਹੋ ਗਿਆ, ਜਾਂ ਬੀਬੀ ਜਿਹੜੇ ਜਗੀਰ ਕੌਰ ਨੇ ਅਕਾਲੀ ਦਲ ਸੁਧਾਰ ਲਹਿਰ ਦੇ ਆਗੂ ਨੇ ਤਾਂ ਕਰਕੇ ਹੋ ਗਿਆ, ਜਾਂ ਉਹ ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ? ਕਿਉਂਕਿ ਜੇ ਇਹੋ ਜਿਹੇ ਮਾਮਲੇ ਉਧਰ ਮਹਿਲਾ ਕਮਿਸ਼ਨ ਕੋਲ ਵੀ ਗਏ ਸੀਗੇ, ਹੋ ਸਕਦਾ ਹੈ ਕਿ ਉਧਰੋਂ ਕੋਈ FIR ਜਾਂ ਉਸ ਪਾਸੇ ਵੱਲ ਨੂੰ ਕੋਈ ਵਧਿਆ ਜਾਵੇ, ਸ਼ਾਇਦ ਉਧਰ ਦਾ ਕੋਈ ਪਤਾ ਲੱਗ ਗਿਆ ਹੋਵੇ, ਤਾਂ ਇਹ ਸਵਾਲ ਖੜੇ ਹੁੰਦੇ ਨੇ ਕਿ ਕੱਲ ਨੂੰ ਤਾਂ ਇਦਾਂ ਕੋਈ ਵੀ ਐਰਾ ਗੈਰਾ ਜਾ ਕੇ ਕਹੂਗਾ ਕਿ ਲਓ ਜੀ ਮੈਂ ਪੰਜ ਪਿਆਰੇ ਆ ਕੇ ਪੇਸ਼ ਹੋ ਗਿਆ, ਮੈਨੂੰ ਛੇਤੀ ਸਜ਼ਾ ਲਾਓ। ਮਤਲਬ ਪਿਛਲੇ ਦਰਵਾਜ਼ਿਓਂ ਨਿਕਲਣ ਵਾਲੀ ਗੱਲ ਹੈ ਕਿ ਜਿਹੜੇ, ਜਿਵੇਂ ਤੁਸੀਂ ਕਿਹਾ ਕਿ ਜਿਹੜੇ ਨੈਤਿਕਤਾ ਨਾਲ ਜੁੜੇ ਮਾਮਲੇ ਨੇ, ਉਹਨਾਂ ਨੂੰ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਂ ਪੰਜ ਪਿਆਰਿਆਂ ਅੱਗੇ ਲਿਜਾ ਕੇ ਕੀ ਸਾਬਤ ਕਰਨ ਦੀ ਕੋਸ਼ਿਸ਼ ਹੋ ਰਹੀ ਹੈ?
ਇਹ ਬਹੁਤ ਰੋਂਗ ਮੈਸੇਜ ਦਿੱਤਾ ਜਾ ਰਿਹਾ ਹੈਗਾ, ਜਿਹੜਾ ਕਿ ਮਿਸਲੀਡਿੰਗ ਹੈਗਾ। ਮੈਂ ਪਹਿਲੇ ਵੀ ਜ਼ਿਕਰ ਕੀਤਾ ਹੈਗਾ। ਮਤਲਬ ਇਹ ਇਹਨਾਂ ਦੇ ਸੈਲਫ ਮੋਰਲ ਟਰਪੀਚਿਊਡ ਦਾ ਮਾਮਲਾ ਹੈਗਾ, ਨਾ ਕਿ ਇਹ ਸਿੱਖ ਧਰਮ ਦਾ ਮਾਮਲਾ ਹੈਗਾ। ਤੁਸੀਂ ਠੀਕ ਆ ਇਸ ਪੋਜੀਸ਼ਨ ਤੇ ਹੈਗੇ ਐਸਜੀਪੀਸੀ ਦੇ, ਪਰ ਜੋ ਤੁਸੀਂ ਕੰਮ ਕੀਤਾ ਹੈਗਾ ਉਹ ਤਾਂ ਇੱਕ ਤੁਹਾਡੀ ਸੈਲਫ ਇੰਡੀਵਿਜੂਅਲਿਟੀ ਦਾ ਕੰਮ ਹੈਗਾ। ਉਹਨੂੰ ਤੁਸੀਂ ਇਹਨੂੰ ਧਰਮ ਨਾਲ ਕਿਸ ਤਰ੍ਹਾਂ ਜੋੜ ਸਕਦੇ ਹੈਗੇ ਆ?
ਤੁਸੀਂ ਅਪਸ਼ਬਦ ਬੋਲੇ ਆ ਕਿ ਔਰਤ ਲਈ ਜਿਹੜੀ ਕਿ ਬਹੁਤ ਸਤਿਕਾਰਤ ਹੈਗੇ ਆ ਤੇ SGPC ਦੇ ਪ੍ਰੈਜ਼ੀਡੈਂਟ ਰਹਿ ਚੁੱਕੇ ਹੈਗੇ ਆ, ਉਹ ਤੁਹਾਡਾ ਮਾਮਲਾ ਹੁਣ ਅੱਗੇ ਜੁਡੀਸ਼ਰੀ ਕਾਰਵਾਈ 'ਚ ਜਾਊਗਾ ਤੇ ਤੁਸੀਂ ਉਹਨੂੰ ਇੱਥੇ ਬਿਠਾ ਕੇ ਰੰਗਤ ਦੇ ਰਹੇ ਹੈਗੇ ਆ। ਜਾਂ ਆਪਣਾ ਤੁਸੀਂ ਨਿੱਜ ਤੌਰ ਤੇ ਪਸ਼ਚਾਤਾਪ ਕਰਨਾ ਉਹ ਡਿਫਰੈਂਟ ਗੱਲ ਹੈਗੀ ਆ, ਪਰ ਜਿਹੜਾ ਕੁਐਸਚਨ ਹੈਗਾ ਉਹ ਕਿਸੇ ਤਰ੍ਹਾਂ ਵੀ ਧਾਰਮਿਕ ਨਹੀਂ ਬਣਦਾ ਹੈਗਾ। ਉਹ ਤਾਂ ਤੁਹਾਡੇ ਆਪਣੀ ਇੰਡੀਵਿਜੂਅਲਿਟੀ ਦੀਆਂ ਕੀਤੀਆਂ ਮਿਸਟੇਕਸ ਤੇ ਆ ਕੇ ਖੜਾ ਹੈਗਾ ਕਿ ਤੁਸੀਂ ਆਪਣੀ ਜ਼ਬਾਨ ਤੇ ਕਾਬੂ ਨਹੀਂ ਰੱਖ ਸਕੇ ਤੇ ਉਹਦੇ ਉਸ ਨਾਲ ਸੰਬੰਧਿਤ ਮਾਮਲਾ ਹੈਗਾ ਇਹ। ਇਹਦੇ ਨਾਲ ਟੋਟਲੀ ਇਹ ਮਿਸਲੀਡ ਕਰ ਰਹੇ ਹੈਗੇ ਪੰਥ ਨੂੰ ਤੇ I think ਇਸ ਤਰ੍ਹਾਂ ਦੀ ਲੀਡਰਸ਼ਿਪ ਤੋਂ ਇਹਨਾਂ ਨੂੰ ਰਿਜ਼ਾਈਨ ਕਰਨਾ ਚਾਹੀਦਾ ਹੈਗਾ, ਜਿਹੜੀ ਕਿ ਮੰਗ ਉੱਠ ਵੀ ਰਹੀ ਹੈ ਬਹੁਤ ਵੱਡੇ ਕੁਆਟਰ ਤੋਂ। ਇਹਨਾਂ ਦੀ ਪਹਿਲੇ ਰਿਸਪੌਂਸਿਬਿਲਟੀ ਇਹ ਬਣਦੀ ਸੀ ਕਿ ਰਿਜ਼ਾਈਨ ਕਰਦੇ, ਫੇਰ ਫੇਸ ਕਰਦੇ ਜੋ ਵੀ ਇਹਨਾਂ ਨੇ ਫੇਸ ਕਰਨਾ ਸੀਗਾ, ਕਿਉਂਕਿ ਇਹਨਾਂ ਦੇ ਨਾਲ ਜਿਹੜੀ ਪਦਵੀ ਜੁੜੀ ਹੋਈ ਹੈਗੀ ਆ ਉਹ ਇੱਕ ਸਰਮੌਰ ਪਦਵੀ ਹੈਗੀ ਆ ਤੇ ਉਹਦਾ ਜਿਹੜਾ ਰਿਸਪੈਕਟ ਹੈਗੀ ਆ, ਇਹ ਉਹਦਾ ਸਤਿਕਾਰ ਆ, ਇਹ ਉਹਨੂੰ ਨੀਵਾਂ ਕਰ ਰਹੇ ਹੈਗੇ ਆ।
ਬਿਲਕੁਲ, ਅਸਤੀਫਾ ਦੇਣ ਦੀ ਗੱਲ ਤਾਂ ਦੂਰ, ਚਲੋ ਸਪਸ਼ਟੀਕਰਨ ਦਿੱਤਾ, ਮੁਆਫੀ ਮੰਗ ਲਈ ਗਈ, ਸਿਆਸਤ ਵੀ ਇਸ ਮਾਮਲੇ ਤੇ ਹੋ ਰਹੀ ਹੈ। ਹੁਣ ਬੀਬੀ ਜਗੀਰ ਕੌਰ ਜਾਣਨ ਜਾਂ ਮਹਿਲਾ ਕਮਿਸ਼ਨ ਜਾਣੇ ਕਿ ਇਸ ਮਾਮਲੇ ਤੇ ਹੁਣ ਅੱਗੇ ਕਿਵੇਂ ਇਹਨੂੰ ਅੱਗੇ ਵਧਾਉਣਗੇ ਜਾਂ ਕੀ ਇਹ ਇੱਥੇ ਹੀ ਨਿਬੜ ਜਾਏਗਾ, ਪਰ ਇਹ ਕਿਸੇ ਵੀ ਤਰੀਕੇ ਦੇ ਨਾਲ ਧਾਰਮਿਕ ਮਾਮਲਾ ਜਾਂ ਧਾਰਮਿਕ ਰੰਗਤ ਇਸ ਮਾਮਲੇ ਨੂੰ ਨਹੀਂ ਸੀ ਦੇਣੀ ਚਾਹੀਦੀ। ਇਹ ਬਹੁਤ ਵੱਡੇ ਸਵਾਲ ਨੈਤਿਕਤਾ ਦੇ ਤੌਰ ਦੇ ਉੱਤੇ ਜਦੋਂ ਤੁਹਾਡੀ ਗੱਲ ਆਉਂਦੀ ਹੈ ਤਾਂ ਉੱਥੇ ਜਾ ਕੇ ਖੜੇ ਹੁੰਦੇ ਨੇ, ਕੋਈ ਕਿਸੇ ਵੀ ਉਹ।
ਮੈਂ ਨਾ ਸੁਖਵਿੰਦਰ, ਇਹ ਹੈਗਾ ਕਿ ਹੋਤਾ ਹੈ ਸਭੇ ਰੋਜ਼ ਤਮਾਸ਼ਾ ਮੇਰੇ ਆਗਾ, ਇਹਨਾਂ ਨੇ ਤਮਾਸ਼ਾ ਬਣਾਤਾ ਹੋਇਆ ਜਿਹੜਾ ਰੋਜ਼ ਦਿਹਾੜੀ ਆਪਾਂ ਕਿਸੇ ਨਾ ਕਿਸੇ ਵਰਕਿਆਂ ਨੂੰ ਜਦੋਂ ਫਰੋਲਦੇ ਹਾਂ ਸਵੇਰੇ ਜਾਂ ਅਖਬਾਰਾਂ ਦੇਖਦੇ ਹਾਂ, ਉਹਦੇ 'ਚ ਆਪਣਾ ਕਿਤੇ ਨਾ ਕਿਤੇ ਮਜ਼ਾਕ ਉੱਡ ਰਿਹਾ ਹੁੰਦਾ ਹੈਗਾ।
ਹਾਂਜੀ
ਮਤਲਬ ਕਿ ਐਡਾ ਵੱਡਾ ਮਤਲਬ ਕਿ ਸਿੱਖ ਕੌਮ ਦਾ ਮਾਨ ਮੱਤਾ ਇਤਿਹਾਸ ਹੈਗਾ ਤੇ ਇਹ ਕਿਸ ਤਰ੍ਹਾਂ ਦਾ ਇਤਿਹਾਸ ਆਪਣੇ ਸਾਹਮਣੇ ਬੁਣ ਰਹੇ ਹੈਗੇ ਆ।
ਬਿਲਕੁਲ, ਚਾਹੀਦਾ ਤਾਂ ਇਹ ਸੀਗਾ ਨਾ ਕਿ ਜਿਹੜੀ ਇਹ ਪੰਥਕ ਸਿਆਸਤ ਹੈ ਤੋਂ ਲਾਂਭੇ ਹੋ ਕੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਕੰਮ ਨੇ ਧਾਰਮਿਕ ਕਾਰਜ ਜਾਂ ਵਿੱਦਿਅਕ ਖੇਤਰ ਦੇ ਵਿੱਚ ਉਧਰ ਪਲਾਂਘਾ ਪੁੱਟੇ, ਕੀ ਇਹਨਾਂ ਸਿਆਸਤਦਾਨਾਂ ਦੇ ਮਗਰ ਲੱਗ ਕੇ ਆਪਣੇ ਉੱਪਰ ਵੀ ਚਿੱਕੜ ਸੁਟਾ ਲਿਆ। ਇਸੇ ਕਰਕੇ ਫਿਰ ਸਵਾਲ ਲਗਾਤਾਰ ਫਿਰ ਮੀਡੀਆ ਨੂੰ ਵੀ ਉਹਨਾਂ ਉੱਤੇ ਗੱਲ ਕਰਨੀ ਪੈਂਦੀ ਹੈ, ਕਹਿੰਦੇ ਜੀ ਮੀਡੀਆ ਦੇ ਵਿੱਚ ਵੀ ਸਾਡੀ ਕਿਰਦਾਰ ਕੁਸ਼ੀ ਹੁੰਦੀ ਹੈ, ਸਵਾਲ ਹੁੰਦੇ ਨੇ ਲੋਕਾਂ ਦੇ ਮਨਾਂ 'ਚ ਉੱਠਦੇ ਨੇ, ਫਿਰ ਉਹਨਾਂ ਤੇ ਚਰਚਾ ਕਰਨੀ ਬਣਦੀ ਹੈ ਸੁਭਾਵਿਕ ਤੌਰ ਤੇ। ਜਦੋਂ ਤੁਸੀਂ ਸਿਆਸਤ ਕਰੋਗੇ ਤਾਂ ਫਿਰ ਉਸ ਤਰੀਕੇ ਦੇ ਨਾਲ ਜਿਹੋ ਜਿਹਾ ਮਤਲਬ ਕਿ ਸਿਆਸਤ ਦੇ ਵਿੱਚ ਹਸ਼ਰ ਹੁੰਦਾ ਉਹ ਤੁਹਾਡਾ ਵੀ ਹੁੰਦਾ ਨਜ਼ਰ ਆਏਗਾ। Sukhbir Badal ਹੋਣਾ ਦਾ ਮਾਮਲਾ ਆ, ਅਸਤੀਫਿਆਂ ਦੀ ਗੱਲ ਕਮੇਟੀ ਵਾਲੀ, ਉਹਨੂੰ ਵਾਰ-ਵਾਰ ਲਟਕਾਇਆ ਜਾ ਰਿਹਾ, ਸਫਾਈਆਂ ਦਿੱਤੀਆਂ ਜਾ ਰਹੀਆਂ ਨੇ, ਜਥੇਦਾਰ ਸਾਹਿਬ ਨੂੰ ਮਤਲਬ ਕਿ ਇੱਕ ਤਰੀਕੇ ਦੇ ਨਾਲ ਦੱਸਿਆ ਜਾ ਰਿਹਾ, ਸੰਵਿਧਾਨ ਦਾ ਹਾੜਾ ਕੱਢਿਆ ਜਾ ਰਿਹਾ ਕਿ ਦੇਖੋ ਜੀ ਸਾਨੂੰ ਇਹ ਨਾ ਹੋਵੇ ਕਿਤੇ ਪਾਰਟੀ ਭੰਗ ਹੋ ਜੇ। ਇਹਦੇ ਬਾਰੇ ਕੋਈ ਵੀ ਗੱਲ ਨਿੱਤਰ ਕੇ ਸਾਹਮਣੇ ਨਹੀਂ ਆ ਰਹੀ, ਵੱਖ-ਵੱਖ ਵਕੀਲਾਂ ਦੀ ਵੱਖੋ ਵੱਖਰੀ ਰਾਏ ਆ।
ਇਹ ਹੈ ਨਾ, ਮਤਲਬ ਕਿ ਸੁਖਵਿੰਦਰ ਵੀ ਜ਼ਖਮੀ ਹੁਆ ਹੈ ਪਸਾਨਾ ਪਾਏ ਸਬਾਤ ਕਾ, ਨਾ ਭਾਗਨੇ ਕੀ ਗੌ ਹੈ, ਨਾ ਇਕਾਮਤ ਕੀ ਤਾਬ ਹੈ। ਵੀ ਇਸ ਤਰ੍ਹਾਂ ਦੇ ਚੌਰਾਹੇ ਤੇ ਲਿਆ ਕੇ ਇਹਨਾਂ ਨੇ ਖੜ੍ਹੇ ਕਰਤਾ ਹੈਗਾ ਕੌਮ ਨੂੰ ਕਿ ਕੌਮ ਡਾਇਰੈਕਸ਼ਨਲੈਸ ਹੋਈ ਹੋਈ ਆ, ਉਹਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਕਿਹੜੀ ਡਾਇਰੈਕਸ਼ਨ 'ਚ ਜਾਣਾ ਤੇ ਕਿਹਦੇ ਵੱਲ ਅਸੀਂ ਦੇਖਣਾ ਹੈਗਾ ਤੇ ਕੌਣ ਸਾਨੂੰ ਲੀਡ ਕਰੂਗਾ। ਜਦ ਤੁਹਾਡੇ ਲੀਡਰ ਸੀ ਇੰਨੀਆਂ ਮਤਲਬ ਕਿ ਹੇਠਾਂ ਪੱਧਰ ਦੀਆਂ ਚਲਾਕੀਆਂ ਤੇ ਉਤਰੇ ਆਉਣ ਤੇ ਮਿਸਲੀਡਿੰਗ ਇੰਟਰਵਿਊਜ਼ ਦੇਣ ਟੀਵੀ ਚੈਨਲਸ ਦੇ ਵਿੱਚ ਕਿ ਉਹ ਕਿਉਂ ਨਹੀਂ ਜਿਹੜੀ ਹੈਗੀ ਆ, ਜਾਂ ਤਾਂ ਇਹ ਟੋਟਲੀ ਇਨਕਾਰੀ ਹੋ ਜਾਣ ਅਕਾਲ ਤਖਤ ਸਾਹਿਬ ਜਥੇਦਾਰ ਦੇ ਜੋ ਹੁਕਮ ਤੇ ਆਦੇਸ਼ ਹਨ, ਜਾਂ ਮਤਲਬ ਕਿ ਉਹਨਾਂ ਨੂੰ ਪੂਰੀ ਤਰ੍ਹਾਂ ਇਹ ਉਹਨਾਂ ਅੱਗੇ ਸਬਮਿਟ ਕਰਨ ਆਪਣੇ ਆਪ ਨੂੰ। ਨਾ ਤਾਂ ਇਹ ਸਬਮਿਟ ਕਰ ਰਹੇ ਹੈਗੇ ਆ, ਨਾ ਇਹ ਗੱਲ ਮੰਨ ਰਹੇ ਹੈਗੇ ਆ, ਇਹਨੂੰ ਲਮਕਾ ਰਹੇ ਨੇ ਤਾਂ ਕਿ ਕੌਮ ਦੇ ਵਿੱਚ ਜਿੰਨੀ ਵੀ ਮਿਸ ਇੰਟਰਪ੍ਰੈਟੇਸ਼ਨ ਹੋ ਸਕੇ ਉਹ ਹੋਵੇ। That's what they are doing. ਇਸ ਕਰਕੇ ਜਿਹੜਾ sukhbir badal ਦਾ ਮਾਮਲਾ ਹੈਗਾ, ਉਹ ਨੈਤਿਕ ਆਧਾਰ ਤੇ ਆਪਣੀਆਂ ਸਾਰੀਆਂ ਜ਼ਿੰਮੇਵਾਰੀਆਂ ਗਿਰਵੀ ਰੱਖ ਚੁੱਕਿਆ ਹੈਗਾ ਤੇ ਉਹਨੂੰ ਕੋਈ ਆਧਾਰ ਨਹੀਂ ਬਣਦਾ ਕਿ ਉਹ ਲੀਡਰਸ਼ਿਪ ਦੇ ਰੋਲ ਵਿੱਚ ਰਵੇ, ਕਿਉਂਕਿ ਉਹਨਾਂ ਬਾਰੇ ਸਪੈਸੀਫਿਕਲੀ ਅਕਾਲ ਤਖਤ ਜਥੇਦਾਰ ਦੇ ਦਿਸ਼ਾ ਨਿਰਦੇਸ਼ ਵਿੱਚ ਵੀ ਕਿਹਾ ਗਿਆ ਹੈਗਾ ਫਸੀਲ ਦੇ ਉੱਤੋਂ, ਜਾਂ ਤਾਂ ਉੱਥੇ ਆਬਜੈਕਟ ਕਰਦੇ ਇਹ। ਇਹਨਾਂ ਨੇ ਆਪਣੇ ਆਪ ਨੂੰ ਉੱਥੇ ਸਬਮਿਟ ਕੀਤਾ ਹੈਗਾ, ਇਹਦਾ ਮਤਲਬ ਮੰਨੇ ਨੇ ਸਾਰਾ ਕੁਛ ਹੈਗੇ ਆ। ਇਹਨਾਂ ਨੇ ਬਗਾਨਿਆਂ ਤੇ ਆਪਣੀ ਡੋਰ ਰੱਖੀ ਹੈਗੀ ਆ, ਸੌਦਾ ਸਾਧ ਹੋਣਾਂ ਤੇ ਡੋਰ ਰੱਖੀ ਹੈਗੀ ਆ ਤੇ ਆਪਣੇ ਕੌਮ ਨੂੰ ਇਹਨਾਂ ਨੇ ਫੋਰ ਗਰਾਂਟਡ ਲਿਆ ਹੋਇਆ ਸੀਗਾ, ਜਿਹੜਾ ਕਿ ਹੁਣ ਹੋਣਾ ਨੀਗਾ। ਇਹਨਾਂ ਦਾ ਦੇਖ ਲਾ ਸਿਵਿਕ ਇਲੈਕਸ਼ਨਸ ਦੇ ਵਿੱਚ ਕੀ ਹਾਲ ਹੋਇਆ ਹੈਗਾ। ਮੈਂ ਲੁਧਿਆਣੇ ਦਾ ਹੀ ਦੱਸ ਦਿੰਦਾ ਵੀ ਇੱਥੇ 95 ਵਾਰਡ ਹੈਗੇ ਆ ਤੇ ਇਹ ਸਿਰਫ 65 ਵਾਰਡਾਂ ਵਿੱਚ ਆਪਣੇ ਕੈਂਡੀਡੇਟ ਖੜ੍ਹੇ ਕਰ ਸਕੇ ਹੈਗੇ ਆ। 30 ਵਾਰਡ ਇਹਨਾਂ ਨੇ ਰੈਪਰੈਜ਼ੈਂਟ ਹੀ ਨਹੀਂ ਕੀਤੇ ਤੇ ਇਹਨਾਂ ਨੂੰ ਟੋਟਲ ਜਿਹੜੀਆਂ ਸੀਟਾਂ ਪੰਜਾਬ ਚੋਂ ਆਈਆਂ ਨੇ ਉਹ 11 ਸੀਟਾਂ ਆਈਆਂ ਨੇ ਇਹਨਾਂ ਨੂੰ ਨਗਰ ਨਿਗਮ ਦੇ ਚੋਣਾਂ ਦੇ ਵਿੱਚ। ਤੇ ਤੁਸੀਂ ਆਪੇ ਅੰਦਾਜ਼ਾ ਲਾ ਲਓ ਵੀ ਇਹਨਾਂ ਦਾ ਕੀ ਆਧਾਰ ਹੈਗਾ ਪਬਲਿਕ ਤੌਰ ਤੇ ਵੀ ਤੇ ਨੈਤਿਕ ਤੌਰ ਤੇ ਇਹਨਾਂ ਨੂੰ ਪਹਿਲੇ ਹੀ ਖਾਰਜ ਕਰ ਦਿੱਤਾ ਗਿਆ ਹੈਗਾ। ਤੇ ਹਜੇ ਵੀ ਮਿਸਲੀਡ ਕਰ ਰਹੇ ਹੈਗੇ ਆ, ਚਾਹੇ ਉਹ ਦਲਜੀਤ ਸਿੰਘ ਚੀਮੇ ਦੇ ਰਾਹੀਂ ਹੋਵੇ, ਚਾਹੇ ਉਹ ਕਿਸੇ ਹੋਰ ਦੇ ਰਾਹੀਂ ਹੋਵੇ। ਤੇ ਦੂਜਾ ਫਰੰਟ ਇਹਨਾਂ ਨੇ ਹਰਿਆਣੇ 'ਚ ਖੋਲ੍ਹਿਆ ਹੋਇਆ ਹੈਗਾ, ਉਸ ਮਾਮਲੇ ਨੂੰ ਇਹ ਹਾਈ ਕੋਰਟ 'ਚ ਲੈ ਕੇ ਗਏ ਹੈਗੇ ਆ, ਕਿਉਂਕਿ ਉੱਥੋਂ ਦੇ ਜਿਹੜੇ ਜੁਡੀਸ਼ੀਅਲ ਕਮਿਸ਼ਨ ਹੈਗੇ ਆ, ਜਿਹੜੇ ਉੱਥੋਂ ਦੇ ਜਾਂ ਇਲੈਕਸ਼ਨ ਕਮਿਸ਼ਨਰ ਹੈਗੇ ਜਿਨ੍ਹਾਂ ਨੇ ਇਲੈਕਸ਼ਨ ਕਰਵਾਉਣੀ ਆ HSGMC ਦੀ, ਹਰਿਆਣਾ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੀ, ਉਹਨਾਂ ਨੇ ਇਹਨਾਂ ਨੂੰ ਕਿਹਾ ਹੈਗਾ ਵੀ ਤੁਸੀਂ ਪਾਰਟੀ ਦੇ ਸਿੰਬਲ ਤੇ ਇਲੈਕਸ਼ਨ ਨਹੀਂ ਲੜ ਸਕਦੇ, ਜੇ ਲੜਨੀ ਹੈਗੀ ਆ ਤਾਂ ਤੁਹਾਨੂੰ ਡਿਫਰੈਂਟ ਜਿਹੜਾ ਹੈਗਾ ਨਿਸ਼ਾਨ ਚਿੰਨ੍ਹ ਥੱਲੇ ਲੜਨੀ ਪਊਗੀ ਤੇ ਆਪਣਾ ਕੋਈ ਹੋਰ ਫਰੰਟ ਬਣਾਉਣਾ ਪਊਗਾ। ਐਸ ਅਕਾਲੀ ਦਲ ਐਸ ਸੱਚ ਇਲੈਕਸ਼ਨ ਨਹੀਂ ਲੜ ਸਕਦਾ। ਪਰ ਮੈਂ ਕਹਿੰਦਾ ਵੀ ਇਹਨਾਂ ਨੂੰ ਲੜ ਕੇ ਦੇਖ ਹੀ ਲੈਣੀ ਚਾਹੀਦੀ ਆ, ਇਹਨਾਂ ਨੂੰ ਹਰਿਆਣਾ ਦੇ ਸਿੱਖਾਂ ਦਾ ਫਤਵੇ ਦਾ ਵੀ ਪਤਾ ਲੱਗ ਜੂਗਾ
ਬਿਲਕੁਲ ਸਹੀ ਗੱਲ ਹੈ। ਉੱਥੇ ਵੀ ਕਿਉਂਕਿ ਕਾਫੀ ਹਲਚਲ ਹੈ, ਦਾਦੂਵਾਲ ਸਾਹਿਬ ਲੱਗੇ ਨੇ ਜਾਂ ਝੀਂਡਾ ਸਾਹਿਬ ਲੱਗੇ ਨੇ, ਉਹਨਾਂ ਦੇ ਆਪਦੇ ਚਲੋ ਰੌਲੇ ਨੇ, ਪਰ ਗੱਲ ਤਾਂ ਹੈ ਵੀ ਅਕਾਲੀ ਦਲ ਕਿੰਨੇ ਕੁ ਪਾਣੀ 'ਚ ਆ ਅੱਜ ਦੇ ਹਾਲਾਤਾਂ 'ਚੋਂ ਪਤਾ ਲੱਗ ਜਾਏਗਾ। ਨਗਰ ਨਿਗਮ ਇਲੈਕਸ਼ਨ ਤੋਂ ਪਤਾ ਲੱਗ ਗਿਆ, ਅੱਗੇ ਅੱਗੇ ਹੋਰ ਪਤਾ ਲੱਗ ਜਾਏਗਾ ਕਿੱਥੇ ਕੰਮ ਕੀਤਾ ਜਾ ਸਕਦਾ ਜੇ ਸਮਝਣ।
ਨਹੀਂ, ਸਿੱਖ ਕੌਮ ਦੇ ਵਿੱਚ ਵੀ ਪਤਾ ਲੱਗ ਜੂਗਾ ਹਰਿਆਣੇ ਤੋਂ।
ਬਿਲਕੁਲ ਸਹੀ ਗੱਲ ਹੈ ਜੀ। ਅੱਛਾ, ਹੁਣ ਅਗਲੀ ਗੱਲ ਹੈ ਕਿ ਜੋ ਪੰਜਾਬ ਦੇ ਵਿੱਚ ਵਾਪਰ ਰਿਹਾ, ਜੋ ਬੀਤ ਰਿਹਾ ਸਿਆਸੀ ਪੱਧਰ ਦੇ ਉੱਤੇ, ਉਹਦੀ ਗੱਲ ਕਰਦੇ ਹਾਂ। ਪੰਥਕ ਸਿਆਸਤ ਦਾ ਨਿਬੇੜਾ ਤਾਂ ਚਲੋ ਜਦੋਂ ਹੋਏਗਾ ਉਹ ਹੌਲੀ ਹੌਲੀ ਸਾਹਮਣੇ ਨਿੱਤਰ ਕੇ ਆਈ ਜਾਊਗਾ। bhagwant mann ਸਾਹਿਬ ਆਸਟ੍ਰੇਲੀਆ ਨੂੰ ਫਲਾਈ ਕਰਕੇ ਉਧਰ ਉਡਾਰੀ ਮਾਰ ਗਏ ਤੇ ਇੱਧਰ ਜਿਹੜਾ ਉਹ ਯੂਪੀ ਦੇ ਵਿੱਚ ਐਨਕਾਊਂਟਰ ਹੋਇਆ ਉਹਦੇ ਸਵਾਲ ਵੱਡੇ ਹੁੰਦੇ ਜਾ ਰਹੇ ਨੇ। ਹੁਣ ਉਹ ਪਰਿਵਾਰ ਸਾਹਮਣੇ ਆਇਆ ਜਿਨ੍ਹਾਂ ਦੇ ਬ੍ਰਿਟਿਸ਼ ਫੌਜ ਦੇ ਵਿੱਚ ਕਹਿੰਦੇ ਨੌਜਵਾਨ ਹੈ, ਉਹਨੂੰ ਲੈ ਕੇ ਐਲੀਗੇਸ਼ਨ ਲਾਏ ਜਾ ਰਹੇ ਨੇ ਕਿ ਉਹਦੀ ਸ਼ਮੂਲੀਅਤ ਹੈ ਜਾਂ ਉਹ ਪਿੱਛੋਂ ਕਿਵੇਂ ਕੰਮ ਕਰਦਾ। ਪਰਿਵਾਰ ਆਜ਼ਾਦੀ ਘੁਲਾਟੀਆਂ ਦਾ ਪਰਿਵਾਰ ਹੈ, ਫੌਜ ਦੇ ਵਿੱਚ ਪਿਓ ਦਾਦਾ ਉਹ ਸਾਰੇ ਰਹੇ ਨੇ। ਹਾਲਾਂਕਿ ਉਹਨਾਂ ਨੇ ਕਿਹਾ ਕਿ ਅਸੀਂ ਪੁੱਤ ਨੂੰ ਬੇਦਖਲ ਕੀਤਾ, ਥੋੜੀ ਬਾਕੀ ਜਾਣਕਾਰੀ ਤੁਸੀਂ ਦਿਓ। ਪਰ ਮੁੱਢਲਾ ਸਵਾਲ ਜਿਹੜਾ ਇਹਦੇ ਵਿੱਚ ਇਹ ਆ ਕਿ ਜਿਹੜੇ NRI Punjabi ਨੇ, ਬੀਤੇ ਚ canada ਦੇ ਇੱਕ ਸਿੱਖ ਪੁਲਿਸ ਅਫਸਰ ਦੇ ਉੱਤੇ ਵੀ ਇਸੇ ਤਰ੍ਹਾਂ ਗਾਜ਼ ਡਿੱਗੀ ਸੀਗੀ, ਉਹ ਵੀ ਸਵਾਲ ਉੱਠੇ ਸੀ ਕਿ ਆਖਿਰਕਾਰ ਕਿਉਂ ਇਸ ਢੰਗ ਦੇ ਨਾਲ ਇੰਡੀਅਨ ਸਟੇਟ ਕੀ ਕੰਮ ਇਹਦੇ ਪਿੱਛੇ ਕਰ ਰਹੀ ਹੈ ਜਾਂ ਪੁਲਿਸ ਕਿਸ ਢੰਗ ਨਾਲ ਜਾਂਚ ਕਰਦੀ ਹੈ, ਜਾਂ ਉਸ ਐਨਕਾਊਂਟਰ ਨੂੰ ਲੈ ਕੇ ਜਿਹੜੇ ਸਵਾਲ ਹੋ ਰਹੇ ਨੇ ਉਹਨਾਂ ਸਵਾਲਾਂ ਨਾਲ ਉਸ ਢੰਗ ਨਾਲ ਕਿਉਂ ਨਹੀਂ ਨਜਿੱਠਿਆ ਜਾ ਰਿਹਾ, ਕਿਉਂ ਇੱਕ ਖੌਫ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ। ਜਿਹੜੇ ਬੱਚੇ ਬਾਹਰ ਜਾਂਦੇ ਨੇ, ਇੱਕ ਤਾਂ ਮਾਂ ਪਿਓ ਅੱਗੇ ਮੁਸ਼ਕਲ ਦੇ ਨਾਲ ਭੇਜਦਾ, ਮੁੜ ਕੇ ਤੁਸੀਂ ਉੱਥੇ ਗਿਆ ਨੂੰ ਇੱਥੋਂ ਬਲੈਕ ਲਿਸਟ 'ਚ ਪਾ ਦਿਓ ਜਾਂ ਕਿਸੇ ਵੀ ਢੰਗ ਦੇ ਇਲਜ਼ਾਮ ਲਾ ਦਿਓ, ਜਿਵੇਂ ਉਹ ਜੱਗੀ ਜੋਹਲ ਦੇ ਨਾਲ ਹੋਇਆ ਸੀ।
ਹਾਂ, ਜੱਗੀ ਜੌਹਲ ਦੇਖ ਲਾ 7 ਸਾਲ ਤੋਂ ਜੇਲ੍ਹ ਦੇ ਵਿੱਚ ਹੈਗਾ। ਇੰਨਾ ਪ੍ਰੈਸ਼ਰ ਪੈਣ ਦੇ ਬਾਵਜੂਦ ਈਵਨ ਪ੍ਰਾਈਮ ਮਿਨਿਸਟਰ ਜਿਹੜਾ ਬ੍ਰਿਟਿਸ਼ ਦਾ ਹੈਗਾ, ਉਹਨਾਂ ਨੇ ਵੀ ਸਵਾਲ ਉਠਾਏ ਸੀ ਇੰਡੀਅਨ ਗਵਰਨਮੈਂਟ ਅੱਗੇ, ਤਾਂ ਵੀ ਉਹਦੀ ਕੋਈ ਸੁਣਵਾਈ ਨਹੀਂ ਹੋਈਗੀ। ਹੁਣ ਇਹ ਜਿਸ ਤਰ੍ਹਾਂ ਜਗਜੀਤ ਸਿੰਘ ਦਾ ਮਾਮਲਾ ਉਠਾ ਰਹੇ ਹੈਗੇ ਆ, ਜਦ ਕਿ ਜਿਹੜੀ ਯੂਕੇ ਗਵਰਨਮੈਂਟ ਹੈਗੀ ਆ, ਉਹਨਾਂ ਨੇ ਕਿਸੇ ਤਰ੍ਹਾਂ ਦੀ ਵੀ ਇਸ ਤਰ੍ਹਾਂ ਦੀ ਆਇਡੈਂਟੀਟੀ ਦਾ ਵਿਅਕਤੀ ਹੋਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈਗਾ। ਉਹਦੇ ਜਿਹੜੇ ਪੇਰੈਂਟਸ ਹੈਗੇ ਜਗਜੀਤ ਦੇ, ਉਹ ਕਹਿੰਦੇ ਵੀ ਠੀਕ ਆ, ਸਾਡੇ ਹੁਣ ਇਸ ਟਾਈਮ ਤੇ ਉਹਦੇ ਨਾਲ ਤਾਲੁਕਾਤ ਹੈ ਨਹੀਂ ਗੇ, ਕਿਸੇ ਹੋਰ ਰੀਜ਼ਨਸ ਕਰਕੇ ਉਹਨਾਂ ਦਾ ਘਰੇਲੂ ਮਸਲਾ ਹੈਗਾ। ਪਰ ਉਹਨਾਂ ਨੇ ਕਿਹਾ ਕਿ ਸਾਨੂੰ ਗਲਤ ਫਸਾਇਆ ਜਾ ਰਿਹਾ ਹੈਗਾ। ਉਹ ਇੱਕ ਮੁੰਡਾ ਉੱਥੇ ਸੌਫਟਵੇਅਰ ਇੰਜੀਨੀਅਰ ਹੈਗਾ ਤੇ ਉੱਥੇ ਉਹਨੇ ਬ੍ਰਿਟਿਸ਼ ਆਰਮੀ ਵਿੱਚ ਵੀ ਨੌਕਰੀ ਕੀਤੀ ਹੈਗੀ ਆ। ਪਤਾ ਨਹੀਂ ਹਜੇ ਉਹ ਆਰਮੀ 'ਚ ਹੈਗਾ ਕਿ ਨਹੀਂ, ਇਹ ਕੋਈ ਬਹੁਤਾ ਪਤਾ ਨਹੀਂ ਲੱਗਿਆ ਹੈਗਾ ਇਸ ਚੀਜ਼ ਦਾ। ਇਹ ਹੈ ਵੀ ਪਹਿਲੇ ਉਹ ਜ਼ਰੂਰ ਆਰਮੀ ਵਿੱਚ ਸੀਗਾ ਤੇ ਉਹਨੇ ਅਫਗਾਨਿਸਤਾਨ ਵਿੱਚ ਵੀ ਇੰਗਲੈਂਡ ਨੂੰ ਰੈਪਰੈਜ਼ੈਂਟ ਕੀਤਾ ਸੀ ਵਾਰ ਦੇ ਵਿੱਚ। ਉੱਥੇ ਮਤਲਬ ਇੰਨਾ ਜਿਹੜਾ ਬੰਦਾ ਇੰਨਾ ਹੋਣਹਾਰ ਮੁੰਡਾ ਹੈਗਾ ਤੇ ਉਹਨਾਂ ਨੂੰ ਇਹ ਤੁਸੀਂ ਪੈਟੀ ਕ੍ਰਾਈਮਸ ਦੇ ਵਿੱਚ ਇਨਵੋਲਵ ਕਰਾ ਰਹੇ ਹੈਗੇ ਆ। ਜਿਹੜਾ ਜਿੱਥੋਂ ਤੱਕ ਸਵਾਲ ਹੈਗਾ ਪੀਲੀਭੀਤ ਦੇ ਐਨਕਾਊਂਟਰ ਦਾ, ਉਹਦੇ 'ਚ ਸਰਕਮਸਟੈਂਸ਼ਲੀ ਇਹੀ ਲੱਗ ਰਿਹਾ ਹੈਗਾ ਕਿ ਇਹ ਝੂਠਾ ਪੁਲਿਸ ਮੁਕਾਬਲਾ ਹੈਗਾ। ਆਪਾਂ ਦੇਖ ਰਹੇ ਹਾਂ ਕਿ 32-32 ਸਾਲਾਂ ਦੇ ਕੇਸ ਹੁਣ ਫਾਲਸ ਐਨਕਾਊਂਟਰਸ ਦੇ ਕੋਰਟਾਂ ਵਿੱਚ ਸਜ਼ਾਵਾਂ ਤੇ ਪਹੁੰਚ ਰਹੇ ਹੈਗੇ ਆ, ਤੇ ਕਿਸ ਤਰ੍ਹਾਂ ਉਹਨਾਂ ਦੇ ਜਿਹੜੇ ਘਿਨਾਉਣੇ ਕੰਮ ਨੇ ਪੁਲਿਸ ਅਫਸਰਾਂ ਦੇ, ਉਹ ਕਿਸ ਤਰ੍ਹਾਂ ਸਾਹਮਣੇ ਆ ਰਹੇ ਹੈਗੇ ਆ। ਇੱਕ ਕੇਸ ਵਿੱਚ ਤਾਂ ਉਮਰ ਕੈਦ ਹੋਈ ਹੈਗੀ ਹੈ, ਜਿਹੜਾ ਕਿ ਐਕਸ DSP ਹੈਗਾ, ਇੱਕ ਵਿੱਚ 10 ਸਾਲ ਦੀ ਸਜ਼ਾ ਹੋਈ ਹੈਗੀ ਆ। ਮਤਲਬ ਕਿ ਉਹਦੇ ਨਾਲ ਵੀ ਪੇਰੈਂਟਸ ਕਹਿੰਦੇ ਵੀ ਚਲੋ ਇੰਨੇ ਨਾਲ ਹੀ ਉਹ ਖੁਸ਼ ਨੇ ਵੀ ਚਲੋ ਸਾਨੂੰ ਕਿਤੇ ਤਾਂ ਜਾ ਕੇ 32 ਸਾਲਾਂ ਬਾਅਦ ਇਨਸਾਫ ਮਿਲਿਆ ਹੈਗਾ। ਤੇ ਦੂਜੇ ਪਾਸੇ ਇਹਨਾਂ ਨੇ ਹੁਣ ਨਵੀਂ ਪੰਜਾਬ ਪੁਲਿਸ ਨੇ ਪਿਰਤ ਚਲਾਈ ਆ। ਅੱਜ ਵੀ ਤਰਨ ਤਾਰਨ ਕੋਲੇ ਐਨਕਾਊਂਟਰ ਹੋਇਆ ਹੈਗਾ। ਉਹ ਕਹਿੰਦੇ ਕੋਈ ਗੈਂਗਸਟਰ ਸੀਗੇ, ਉਹਦੇ 'ਚ ਇਹਨਾਂ ਨੇ 4 ਬੰਦੇ ਫੜੇ ਹੈਗੇ ਆ, ਪਰ ਉਹਨਾਂ ਦੇ ਵੀ ਪਹਿਲੇ ਗੋਲੀ ਚੱਲੀ ਹੈਗੀ ਆ। ਹੁਣ ਪਤਾ ਨਹੀਂ ਕਿ ਦੋਨੋਂ ਸਾਈਡਸ ਤੋਂ ਚੱਲੀ ਆ ਕਿ ਇੱਕ ਸਾਈਡ ਤੋਂ ਚੱਲੀ ਹੈਗੀ ਆ, ਹਜੇ ਉਹਦੀਆਂ ਪੂਰੀਆਂ ਡਿਟੇਲਸ ਬਾਹਰ ਨਹੀਂ ਆਈਆਂ। ਪਰ ਇਹ ਸਾਰੀ ਪੰਜਾਬ ਦੀ ਜਿਹੜੀ ਸਿਚੁਏਸ਼ਨ ਹੈਗੀ, ਆਪਾਂ ਦੇਖ ਰਹੇ ਹਾਂ ਕਿ ਇਹਨਾਂ ਦੇ ਹੱਥੋਂ ਬਾਹਰ ਨਿਕਲ ਰਹੀ ਆ ਸਿਚੁਏਸ਼ਨ ਸਾਰੀ ਪੁਲਿਸ ਤੇ। ਲੋਕਾਂ ਨੂੰ ਕੋਈ ਡਰ ਖੌਫ ਨਹੀਂ ਹੈਗਾ ਤੇ ਲੋਕੀ ਜਿਹੜੇ ਸਾਰੇ ਲੋਕ ਇੱਕ ਫੀਅਰ ਸਾਈਕੋਸਿਸ ਵਿੱਚ ਰਹਿ ਰਹੇ ਆ ਪੰਜਾਬ 'ਚ। ਤੇ ਉਹ ਜਿਹੜਾ ਐਨਕਾਊਂਟਰ ਹੈਗਾ ਜਾਂ ਜਗਜੀਤ ਦਾ ਮਾਮਲਾ ਹੈਗਾ, ਇਸ ਦੋਨੋਂ ਚੀਜ਼ਾਂ ਸ਼ੱਕੀ ਨੇ ਜੋ ਵੀ ਪੁਲਿਸ ਵੱਲੋਂ ਐਲੀਗੇਸ਼ਨਸ ਜਾਂ ਕਲੇਮ ਕੀਤੇ ਜਾ ਰਹੇ।
ਤੇ ਉਧਰ ਜਿਹੜਾ ਗੁਰਪਤਵੰਤ ਪੰਨੂ, ਉਹਨੇ ਇੱਕ ਵੀਡੀਓ ਜਾਰੀ ਕਰਤੀ ਕਿਲ ਹਿੰਦੂਤਵਾ ਨਾਂ ਤੇ, ਕਿ ਅਗਲੇ ਸਾਲ ਜਿਹੜਾ ਮਹਾਕੁੰਭ ਦਾ ਮੇਲਾ ਹੋਣਾ, ਉਹਦੇ ਵਿੱਚ ਜਨਵਰੀ 2025 ਤੇ ਫਰਵਰੀ 2025 ਤੱਕ ਚੱਲਣਾ, ਤਿੰਨ ਇਸ਼ਨਾਨ ਹੋਣੇ ਨੇ, ਵੀ ਉਹਦੇ ਵਿੱਚ ਅਸੀਂ ਮੋਦੀ ਤੇ amit shah ਨੂੰ ਵਿਖਾ ਦਿਆਂਗੇ, ਤੁਸੀਂ ਜਿਵੇਂ ਸਾਡੇ ਨੌਜਵਾਨਾਂ ਦਾ ਕਤਲ ਕਰ ਰਹੇ ਹੋ। ਜਾਂ ਇਹਦਾ ਕੀ ਕਾਰਨ? ਉੱਥੇ ਹੁਣ ਸਰਕਾਰ ਵੀ ਬਦਲ ਚੁੱਕੀ ਹੈ। ਕੀ ਟਰੰਪ ਸਾਹਿਬ ਇਹਨਾਂ ਮਾਮਲਿਆਂ ਨੂੰ ਸਹੀ ਢੰਗ ਨਾਲ ਨਜਿੱਠਣਗੇ? ਕੀ ਜੋ ਗੁਰਪਤਵੰਤ ਪੰਨੂ ਕਹਿ ਰਹੇ ਨੇ, ਹਾਲਾਂਕਿ ਸਵਾਲ ਇੱਥੇ ਨੇ ਕਿ ਫੇਕ ਐਨਕਾਊਂਟਰ ਹੋਇਆ ਜਾਂ ਕਿਵੇਂ ਹੋਇਆ, ਉਹਦੀ ਜਾਂਚ ਹੋਣੀ ਚਾਹੀਦੀ ਹੈ, ਮਨੁੱਖੀ ਅਧਿਕਾਰ ਸੰਗਠਨ ਅੱਗੇ ਆਉਂਦੇ ਨੇ ਜਾਂ ਇਹ ਮਾਮਲੇ ਕੀ ਅੱਗੇ ਵਿਚਾਰੇ ਜਾਣਗੇ ਅਦਾਲਤਾਂ, ਜਿਵੇਂ 32 32 30 30 ਸਾਲ ਹੋ ਗਏ, ਹੁਣ ਤੱਕ ਲੋਕ ਇਨਸਾਫ ਮਤਲਬ ਕਿ ਲੈ ਵੀ ਰਹੇ ਨੇ ਤੇ ਉਡੀਕ ਵੀ ਰਹੇ ਨੇ, ਉਹ ਸਾਰਾ ਕੁਝ ਚੱਲ ਰਿਹਾ। ਪਰ ਜੋ ਗੁਰਪਤਵੰਤ ਪੰਨੂ ਕਰ ਰਿਹਾ ਤੇ ਜੋ america ਦੀ ਸਿਆਸਤ ਹੈ, ਉਹਨੂੰ ਸਮਝਣਾ ਚਾਹਾਂਗੇ ਕਿ ਆਖਿਰਕਾਰ ਢਿੱਲ ਮੱਠ ਕਿੱਥੇ ਆ, ਜਾਂ ਫਿਰ ਉਹਦੇ ਵਿੱਚ ਮਤਲਬ ਕਿ ਇਹੋ ਜਿਹਾ ਹੋਲ ਕਿੱਥੇ ਆ ਕਿ ਜਿੱਥੇ ਖਾਲਿਸਤਾਨ ਦੀ ਸਿਆਸਤ ਜਾਂ ਇਹ ਜੋ ਕੁਝ ਗੁਰਪਤਵੰਤ ਪੰਨੂ ਕਹਿ ਰਿਹਾ, ਉਹਦੇ ਨਾਲ ਉੱਥੋਂ ਦੇ ਹਿੰਦੂਆਂ ਦੇ ਵਿੱਚ ਵੀ ਉਹੋ ਜਿਹੀ ਗੱਲ ਜਾਏਗੀ ਸਿੱਖਾਂ ਪ੍ਰਤੀ ਤੇ ਇੱਥੇ ਵੀ ਉਹੋ ਜਿਹੀ ਗੱਲ ਉੱਭਰੇਗੀ।
ਇਹ ਨਾ ਜਿਹੜੇ ਇਸ ਤਰ੍ਹਾਂ ਦੇ ਸੈਲਫ ਕਸਟੋਡੀਅਨਸ ਬਣੇ ਹੋਏ ਹੈਗੇ ਸਿੱਖ ਪੰਥ ਦੇ, ਇਹ ਟਾਈਮ ਟੂ ਟਾਈਮ ਮਿਸਲੀਡ ਕਰ ਰਹੇ ਹੈਗੇ ਸਿੱਖ ਪੰਥ ਨੂੰ। ਕਦੀ ਇਹ ਰੈਫਰੈਂਡਮ ਦੇ ਚੱਕਰਾਂ 'ਚ ਲੈ ਜਾਂਦੇ ਆ ਤੇ ਕਦੀ ਜੈਨੋਸਾਈਡ ਕਲੇਮ ਕਰਨ ਵੱਲ ਨੂੰ ਲੈ ਜਾਂਦੇ ਆ। ਇਹਨਾਂ ਦੀ ਨਾ ਤਾਂ ਕੋਈ ਗਰਾਊਂਡ ਰਿਐਲਿਟੀ ਹੈਗੀ ਆ, ਨਾ ਇਹ ਗਰਾਊਂਡ ਦੇ ਨਾਲ ਜੁੜੇ ਹੋਏ ਹੈਗੇ ਨੇ। ਬਾਹਰਲੇ ਵੈਸਟਰਨ ਵਰਲਡ ਦੀਆਂ ਸੇਫ ਹੈਵਨ 'ਚ ਬਹਿ ਕੇ ਇਹ ਇੱਥੇ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ ਹੈਗੇ ਆ, ਜਿਹਦੇ ਨਾਲ ਸਿੱਖ ਕੌਮ ਦੀ ਸਾਰੇ ਥਾਵਾਂ ਤੇ ਇਮੇਜ ਨੂੰ ਸੱਟ ਵੱਜ ਸਕੇ। ਮੈਂ ਤਾਂ ਇਹਨੂੰ ਇਸ ਤਰ੍ਹਾਂ ਸੋਚਦਾ ਹੈਗਾ, ਜਦ ਕਿ ਇਹਨਾਂ ਨੂੰ ਚਾਹੀਦਾ ਸੀਗਾ ਕਿ ਜਿਹੜਾ ਪੀਲੀਭੀਤ ਵਿੱਚ ਐਨਕਾਊਂਟਰ ਹੋਇਆ ਉਹਦੀ ਰਿਪੋਰਟ ਕਰਦੇ ਐਮਨੈਸਟੀ ਇੰਟਰਨੈਸ਼ਨਲ ਕੋਲੇ, ਉਹਦੀ ਰਿਪੋਰਟ ਕਰਦੇ ਹਿਊਮਨ ਰਾਈਟਸ ਵਾਚ ਕੋਲੇ ਤੇ ਹੋਰ ਜਿਹੜੇ ਵਾਚ ਡੌਗ ਗਰੁੱਪਸ ਹੈਗੇ ਆ, ਤਾਂ ਕਿ ਇਹਦੀ ਇੰਟਰਨੈਸ਼ਨਲ ਲੈਵਲ ਤੇ ਗੱਲ ਉਠਾਈ ਜਾ ਸਕਦੀ। ਜਦ ਕਿ ਉਹ ਚੱਲ ਰਿਹਾ ਨੈਗੇਟਿਵ ਰੋਡਸ ਨੂੰ ਤੇ ਨੈਗੇਟਿਵ ਪਰਸਪੈਕਟਿਵ ਬਿਲਡ ਅਪ ਕਰ ਰਹੇ ਹੈਗੇ ਆ। ਇਹ ਇੱਥੇ ਕੀ ਆ ਕੇ ਆਪ ਆਉਣ ਤਾਂ ਇੱਥੇ ਭਾਰਤ ਪੰਜਾਬ 'ਚ, ਫਿਰ ਆਪਾਂ ਦੇਖਦੇ ਹਾਂ ਵੀ ਕਿਹੜੇ ਇਹ ਕਿੱਲ ਹਿੰਦੂਤਵਾ ਤੇ ਜੋ ਵੀ ਕਹਿ ਰਹੇ ਹੈਗੇ ਆ, ਇੰਨਾ ਮਿਸਲੀਡ ਕਰ ਰਹੇ ਹੈਗੇ ਆ। ਮਤਲਬ ਕਿ ਇਹ ਟੋਟਲੀ ਇਰਰੈਲੇਵੈਂਟ ਹੈਗੇ ਨੇ ਤੇ ਆਪਣੀ ਇਰਰੈਲੇਵੈਂਸ ਇਹ ਵਾਰ-ਵਾਰ ਆਪਣੀ ਜ਼ਾਹਰ ਵੀ ਕਰ ਰਹੇ ਹੈਗੇ ਆ।
ਮੈਂ ਜਿਹੜਾ ਸਵਾਲ ਮੈਂ ਟਰੰਪ ਦੀ ਸਰਕਾਰ ਦਾ ਕੀਤਾ ਸੀਗਾ, ਜਿਵੇਂ ਮੋਦੀ ਸਾਹਿਬ ਨਾਲ ਨਜ਼ਦੀਕੀਆਂ, ਵੀ ਉਹ
ਸਰਕਾਰ ਹਜੇ ਤਬਦੀਲ ਨਹੀਂ ਹੋਈ, 21 ਜਨਵਰੀ ਨੂੰ ਜਾ ਕੇ ਸਰਕਾਰ ਚੇਂਜ ਹੋਣੀ ਹੈਗੀ ਆ। ਉਦੋਂ ਪ੍ਰੈਜ਼ੀਡੈਂਟ ਟਰੰਪ ਜਿਹੜੇ ਇਲੈਕਟ ਨੇ, ਉਦੋਂ ਉਹਨਾਂ ਨੇ ਸਹੁੰ ਚੱਕਣੀ ਹੈਗੀ ਆ। ਹਜੇ ਤਾਂ ਸਰਕਾਰ ਪ੍ਰੈਜ਼ੀਡੈਂਟ joe biden ਦੀ ਹੈਗੀ ਆ। ਪਰ ਮੈਂ ਉੱਥੇ ਕਿੰਨਾ ਚਿਰ ਰਿਹਾ USA 'ਚ, ਪਰ ਮੈਂ ਵੀ ਬੈਫਲਡ ਹੈਗਾ ਕਿ ਇਸ ਤਰ੍ਹਾਂ ਦੀਆਂ ਉਹ ਪਬਲਿਕਲੀ ਸਟੇਟਮੈਂਟਸ ਦੇ ਰਿਹਾ ਹੈਗਾ ਤੇ ਉਹਨਾਂ ਨੂੰ ਉੱਥੋਂ ਦੀਆਂ ਸਿਕਿਉਰਿਟੀ ਏਜੰਸੀਜ਼ ਜਿਹੜੀਆਂ ਨੇ ਉਹ ਕੋਈ ਪੁੱਛ ਪੜਤਾਲ ਨਹੀਂ ਕਰ ਰਹੀਆਂ ਹੈਗੀਆਂ। ਇੱਕ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਹੋਣਾ ਕਿ ਉਹਨੇ ਇੰਡੀਅਨ ਐਮਬੈਸਡਰ ਨੂੰ ਵੀ ਉੱਥੇ ਜਿਹੜਾ US 'ਚ ਹੈਗਾ ਉਹਨੂੰ ਵੀ ਧਮਕੀ ਦਿੱਤੀ ਸੀਗੀ ਕਿ ਆਪਣੀ ਜਾਨ ਦਾ ਬਚਾਅ ਰੱਖੀਂ। ਮਤਲਬ ਕਿ ਇਸ ਤਰ੍ਹਾਂ ਦੀਆਂ ਪਬਲਿਕ ਅਟਰੈਂਸਿਸ ਜਿਹੜੀਆਂ ਨੇ ਉਹ ਨੋਟਿਸ ਕਿਉਂ ਨਹੀਂ ਲਿਆ ਜਾ ਰਿਹਾ ਏਜੰਸੀਜ਼ ਵੱਲੋਂ? ਇਹ ਇੱਕ ਆਪਣੇ ਆਪ 'ਚ ਸਵਾਲ ਹੈਗਾ।
ਮੈਂ ਉਹੀ ਕਹਿ ਰਿਹਾ ਨਾ, ਉਹ ਠੀਕ ਹੈ ਟਰੰਪ ਸਾਹਿਬ ਦੀ ਸਰਕਾਰ ਗਾਂਹ ਹੋਣੀ ਹੈ, ਪਰ ਇਹ ਵੀ ਉਹਨਾਂ ਦੀ ਨੀਤੀ ਕੀ ਹੈ ਇਹਦੇ ਪ੍ਰਤੀ, ਕੀ ਉਹਨਾਂ ਨੇ ਇਲੈਕਸ਼ਨ ਦੇ ਦੌਰਾਨ ਜਾਂ ਫਿਰ ਉਸ ਤੋਂ ਪਹਿਲਾਂ ਜਦੋਂ ਸੱਤਾ 'ਚ ਰਹੇ ਨੇ ਕੁਝ ਸਪਸ਼ਟ ਕੀਤਾ ਕਿ ਉਹ ਕੀ ਕਰਨਾ ਚਾਹੁੰਦੇ ਨੇ, ਇਹੋ ਜਿਹੇ ਜਿਹੜੇ ਤੱਤ ਉੱਥੇ ਬੈਠੇ ਨੇ ਰਲ ਕੇ ਚੱਲਣ ਨਾਲ?
ਉਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਨੇ ਆਪਣੀਆਂ ਇਲੈਕਸ਼ਨ ਦੌਰਾਨ ਜਾਂ ਇਲੈਕਸ਼ਨ ਜਿੱਤਣ ਤੋਂ ਬਾਅਦ ਕੋਈ ਵੀ ਇੰਡੀਆ ਦੀ ਇਸ ਤਰ੍ਹਾਂ ਦੇ ਸਿਕਿਉਰਿਟੀ ਮੈਟਰਸ ਬਾਰੇ ਕੋਈ ਸਪੈਸੀਫਿਕ ਬਿਆਨ ਨਹੀਂ ਦਿੱਤਾ, ਨਾ ਆਪਣੀ ਪਾਲਿਸੀ ਜ਼ਾਹਰ ਕੀਤੀ ਹੈਗੀ ਆ। ਉਹਨਾਂ ਨੇ ਇਕਨੋਮਿਕ ਮੈਟਰਸ ਤੇ ਟੈਰਿਫਸ ਬਾਰੇ ਜ਼ਰੂਰ ਜ਼ਿਕਰ ਕੀਤੇ ਨੇ ਕਿ ਇੰਡੀਆ ਦੇ ਵਿੱਚ ਟੈਰਿਫਸ ਬਹੁਤ ਹਾਈ ਹੈਗੇ, ਜਿਹੜੇ ਨੇ ਟੈਕਸ ਵਗੈਰਾ ਲਾਉਂਦੇ ਹੈਗੇ ਆ, ਤੇ ਜੇ ਇਹਨਾਂ ਨੇ ਨਾ ਉਹ ਘਟਾਏ ਤਾਂ ਅਸੀਂ ਵੀ ਇਹਨਾਂ ਤੇ ਬਰਾਬਰ ਦੇ ਟੈਕਸ ਲਾਵਾਂਗੇ, ਜਿਹੜੀਆਂ ਇਹਨਾਂ ਦੀਆਂ ਇੰਡੀਆ ਦੀਆਂ ਐਕਸਪੋਰਟਸ ਹੈਗੀਆਂ ਨੇ।
ਡੱਲੇਵਾਲ ਸਾਹਿਬ ਦੀ ਗੱਲ ਕਰਦੇ ਹਾਂ, ਜਦੋਂ ਮੈਂ ਕਹਿੰਦਾ ਕਿ ਭਗਵੰਤ ਮਾਨ ਸਾਹਿਬ ਆਸਟ੍ਰੇਲੀਆ ਗਏ ਤੇ ਇੱਧਰ ਅਮਨ ਅਰੋੜਾ ਜਿਹੜੇ ਪੰਜਾਬ ਆਪ ਦੇ ਪ੍ਰਧਾਨ ਨੇ, ਉਹਨਾਂ ਨੇ ਸਣੇ ਆਪਣੀ ਲੀਡਰਸ਼ਿਪ ਜਿਹੜੀ ਪੰਜਾਬ ਵਾਲੇ ਕੈਬਨਿਟ ਮੰਤਰੀ, ਵਿਧਾਇਕ ਜਾਂ ਉਹਨਾਂ ਨੂੰ ਜਿਨ੍ਹਾਂ ਨੂੰ ਵੀ ਨਾਲ ਲੈ ਕੇ ਉਹ ਮਿਲ ਰਹੇ ਨੇ। ਡੱਲੇਵਾਲ ਸਾਹਿਬ ਦੀ ਤਬੀਅਤ ਲਗਾਤਾਰ ਜਿਹੜੀ ਨਾਸਾਜ਼ ਹੋ ਰਹੀ ਹੈ, ਆਖਿਰਕਾਰ ਉਹਨਾਂ ਦੀ ਮੌਤ ਦੀ ਉਡੀਕ ਕੌਣ ਕਰ ਰਿਹਾ? ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਉਹਨਾਂ ਨੇ ਇੱਕ ਤਰ੍ਹਾਂ ਆਪਾਂ ਜਿਵੇਂ ਕਹਿ ਲਈਏ ਕਿ ਜ਼ਬਰ ਦਾ ਪੱਤਰ ਜਿਹੜਾ ਜੋ ਕਰ ਰਹੀ ਹੈ ਕੇਂਦਰੀ ਹਕੂਮਤ, ਉਹ ਲਿਖ ਕੇ ਭੇਜਿਆ ਕਿ ਲਓ ਦੇਖੋ ਅਸੀਂ, ਉਹੀ ਹੈ ਨਾ ਕਿ ਭਾਂਡਾ ਕਿਹਦੇ ਸਿਰ ਫੁੱਟੇਗਾ, ਜਾਂ ਕੀ ਕੇਂਦਰ ਸਰਕਾਰ ਜਾਣਬੁੱਝ ਕੇ ਇਹੋ ਜਿਹੇ ਹਾਲਾਤ ਪੈਦਾ ਕਰਨਾ ਚਾਹੁੰਦੀ ਆ ਡੱਲੇਵਾਲ ਸਾਹਿਬ ਦੀ ਮੌਤ ਨੂੰ ਲੈ ਕੇ, ਜਾਂ ਡੱਲੇਵਾਲ ਸਾਹਿਬ ਕਿਉਂ ਨਹੀਂ ਸਮਝ ਰਹੇ ਕਿ ਮਰਨ ਵਰਤ ਛੱਡ ਕੇ ਉਹਨਾਂ ਨੂੰ ਸਿੱਧੇ ਹੋ ਕੇ ਟਾਕਰਾ ਕਰਨਾ ਚਾਹੀਦਾ ਇਹਨਾਂ ਦਾ?
ਜਿੱਥੋਂ ਤੱਕ ਤਾਂ ਹੈਗਾ ਇੰਡੀਅਨ ਗਵਰਨਮੈਂਟ ਦਾ ਸਵਾਲ ਤੇ ਇੰਡੀਅਨ ਪ੍ਰਾਈਮ ਮਿਨਿਸਟਰ ਜਾਂ ਹੋਮ ਮਿਨਿਸਟਰ ਦਾ ਸਵਾਲ ਹੈਗਾ, ਉਹਨਾਂ ਨੇ ਹੁਣ ਤੱਕ ਆਪਣੇ ਰਵੱਈਏ ਨਾਲ ਇਹ ਸ਼ੋਅ ਕੀਤਾ ਕਿ they are least concerned about Sir Jagjit Singh Dallewal and his health ਤੇ ਇਹਨਾਂ ਦੇ ਫਾਸਟ ਟੂ ਡੈਥ ਬਾਰੇ, ਤੇ ਨਾ ਹੀ ਉਹਨਾਂ ਨੇ ਪੰਧੇਰ ਹੋਣਾਂ ਦਾ ਤੇ ਇਹਨਾਂ ਦੇ ਮੋਰਚੇ ਦਾ ਕੋਈ ਨੋਟਿਸ ਲਿਆ ਹੈਗਾ ਲੇਟਲੀ। ਪਹਿਲੇ ਜ਼ਰੂਰ ਜਦੋਂ ਸ਼ੁਰੂ ਹੋਇਆ ਸੀ ਮੋਰਚਾ, ਉਦੋਂ ਗਵਰਨਮੈਂਟ ਨੇ 3 ਮੀਟਿੰਗਸ ਇਹਨਾਂ ਨਾਲ ਕੀਤੀਆਂ ਸੀਗੀਆਂ, ਉਦੋਂ ਇਹਨਾਂ ਨੇ ਅਟੈਂਸ਼ਨ ਦਿੱਤੀ ਹੈਗੀ ਆ ਜਾਂ ਉਹਨਾਂ ਨੇ ਚੈੱਕ ਕੀਤਾ ਹੈਗਾ ਕਿ ਇਹਨਾਂ ਕੋਲੇ ਕੀ ਪੋਟੈਂਸ਼ੀਅਲ ਹੈਗਾ। ਹੁਣ ਇਹ ਮੋਰਚਾ ਭਾਵੇਂ ਹੈ ਬਹੁਤ ਭਾਵੁਕ ਹੈਗਾ, ਪਰ ਇਹ ਉਸ ਤਰ੍ਹਾਂ ਦੀਆਂ ਫੀਲਿੰਗਸ ਨਹੀਂ ਹਜੇ ਖੜੀਆਂ ਕਰ ਸਕਿਆ ਜਿਸ ਤਰ੍ਹਾਂ ਦੀਆਂ ਕਿਸਾਨ ਮੋਰਚੇ ਵੇਲੇ ਸੀਗੀਆਂ। ਸੋ ਇਹ ਜਿਹੜਾ ਹੈਗਾ ਉਹਨਾਂ ਨੇ ਤਾਂ ਲੀਸਟ ਕੰਸਰਨਡ ਹੋਣਾ ਹੀ ਹੈ ਇੰਡੀਅਨ ਗਵਰਨਮੈਂਟ ਨੇ। ਜਿਹੜੀ ਪੰਜਾਬ ਦੀ ਗਵਰਨਮੈਂਟ ਹੈਗੀ ਆ, ਇਹ ਵੀ ਲੀਸਟ ਕੰਸਰਨਡ ਹੈਗੀ ਆ। ਭਾਵੇਂ ਜਿਵੇਂ ਤੁਸੀਂ ਜ਼ਿਕਰ ਕੀਤਾ ਅੱਜ ਮਿਸਟਰ ਅਮਨ ਅਰੋੜਾ ਨੇ ਤੇ ਸਾਰੀ ਕੈਬਨਿਟ ਨੇ ਪੰਜਾਬ ਦੀ ਨੇ, ਉਹਨਾਂ ਨੇ ਡੱਲੇਵਾਲ ਸਾਹਿਬ ਨੂੰ ਮਿਲਣ ਜਾਣਾ ਹੈਗਾ ਜਾਂ ਉੱਥੇ ਖਨੌਰੀ ਬਾਰਡਰ ਤੇ ਜਾਣਾ ਹੈਗਾ, ਜਦ ਕਿ ਇਹ ਵੀ ਖਬਰਾਂ ਆ ਰਹੀਆਂ ਕਿ ਡੱਲੇਵਾਲ ਸਾਹਿਬ ਅੱਜ ਕੁਝ ਬੋਲ ਨਹੀਂ ਰਹੇ ਹੈਗੇ। ਕੱਲ੍ਹ ਉਹਨਾਂ ਨੇ ਜ਼ਰੂਰ ਥੋੜ੍ਹੇ ਮਿੰਟਾਂ ਦਾ ਲੈਕਚਰ ਦਿੱਤਾ ਹੈਗਾ, ਜਿਹਦੇ 'ਚ ਉਹਨਾਂ ਨੇ ਹਿੰਦੀ 'ਚ ਅਪੀਲ ਕੀਤੀ ਹੈਗੀ ਆ ਕਿ ਮੈਨੂੰ ਇੱਥੋਂ ਚੱਕ ਕੇ ਨਾ ਲੈ ਜਾਣ ਜਾਂ ਮੇਰਾ ਧੱਕੇ ਨਾਲ ਫਾਸਟ ਨਾ ਛਡਾ ਦੇਣ, ਤੇ ਬਾਕੀ ਕਿਸਾਨ ਵੀਰਾਂ ਤੋਂ ਉਹਨਾਂ ਨੇ ਇੱਕ ਹੈਲਪ ਲਈ ਅਪੀਲ ਕੀਤੀ ਹੈ ਕਿ ਤੁਸੀਂ ਮੇਰੇ ਸੰਘਰਸ਼ ਦੀ ਸਪੋਰਟ ਕਰੋ। ਜਦ ਕਿ ਇਹ ਹੁਣ ਡੱਲੇਵਾਲ ਸਾਹਿਬ ਦਾ ਸੰਘਰਸ਼ ਨਹੀਂ ਗਾ, ਇਹ ਇੱਕ ਕਿਸਾਨੀ ਸਮੂਹਿਕ ਕਿਸਾਨੀ ਦਾ ਸੰਘਰਸ਼ ਹੈਗਾ, ਕਿਉਂਕਿ ਮੰਗਾਂ ਕਿਸਾਨੀ ਦੇ ਨਾਲ ਸੰਬੰਧਿਤ ਹੈਗੀਆਂ ਨੇ। ਜਿਹੜਾ ਕਿ ਪੰਜਾਬ ਗਵਰਨਮੈਂਟ ਦਾ ਰਵੱਈਆ ਹੈਗਾ ਐਸ ਸੱਚ, ਉਹ ਇਹ ਹੈ ਕਿ ਪੰਜਾਬ ਦਾ ਜਿਹੜਾ ਚੀਫ ਮਿਨਿਸਟਰ ਭਗਵੰਤ ਮਾਨ, ਉਹ ਆਪਣੀਆਂ ਛੁੱਟੀਆਂ ਕੱਟਣ ਅੱਜ ਤੋਂ ਆਸਟ੍ਰੇਲੀਆ ਗਿਆ ਹੋਇਆ ਹੈਗਾ। ਸੋ ਇੱਥੋਂ ਸ਼ੋਅ ਹੁੰਦਾ ਹੈਗਾ ਕਿ ਪੰਜਾਬ ਦੀ ਗਵਰਨਮੈਂਟ ਕਿੰਨਾ ਕੁ ਕੰਸਰਨਡ ਹੈਗੀ ਆ ਇਸ ਸੀਰੀਅਸ ਇਸ਼ੂ ਬਾਰੇ।
ਇੱਕ ਬੜੀ ਅਹਿਮ ਖਬਰ ਹੈ ਜਿਹੜੀ ਹੁਣ ਸਾਹਮਣੇ ਆ ਰਹੀ ਹੈ ਕਿ ਕੱਲ ਨੂੰ ਪ੍ਰਧਾਨ ਮੰਤਰੀ ਜਿਹੜਾ ਕੌਮੀ ਬਾਲ ਪੁਰਸਕਾਰ ਉਹ ਦਿੱਤੇ ਜਾਣਗੇ। 26 ਜਨਵਰੀ ਨੂੰ ਅੱਗੇ ਦਿੱਤੇ ਜਾਂਦੇ ਹੁੰਦੇ ਨੇ। ਇਹਨਾਂ ਨੇ ਬੀਤੇ ਦੇ ਵਿੱਚ ਬਾਲ ਦਿਵਸ ਜਿਹੜਾ ਉਹ ਜਿਹੜਾ ਇਹਨਾਂ ਦੇ ਨਾਲ ਸਾਹਿਬਜ਼ਾਦਿਆਂ ਦੇ ਨਾਲ ਜੁੜਿਆ ਸੀਗਾ, ਵੀਰ ਬਾਲ ਦਿਵਸ ਦੀ ਗੱਲ ਕੀਤੀ ਸੀਗੀ। ਉਹਦਾ ਉਸ ਪੱਧਰ ਤੇ ਚਲੋ ਠੀਕ ਹੈ, ਜਿੰਨਾ ਕੁ ਵਿਰੋਧ ਹੋਇਆ ਕਿ ਸਾਹਿਬਜ਼ਾਦੇ ਨੇ ਉਹ ਬਾਲ ਨਹੀਂ ਜਾਂ ਉਹਨਾਂ ਨੂੰ ਤੁਸੀਂ ਇਸ ਢੰਗ ਨਾਲ ਆਪਣੀ ਸਿਆਸਤ ਲਈ ਕਿਉਂ ਵਰਤ ਰਹੇ ਹੋ। ਹੁਣ ਕੱਲ ਦਾ ਦਿਨ ਤੈਅ ਕੀਤਾ, ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਸਭ ਨੂੰ ਪਤਾ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਿਜਦਾ ਕੀਤਾ ਜਾ ਰਿਹਾ ਫਤਿਹਗੜ੍ਹ ਸਾਹਿਬ, ਤੇ ਇੱਥੇ ਇਹ ਵੀਰ ਬਾਲ ਦਿਵਸ ਵਾਂਗੂ ਇਹ ਹੁਣ ਬਾਲ ਦਿਵਸ ਦੇ ਤੌਰ ਦੇ ਉੱਤੇ, ਬਾਲ ਪੁਰਸਕਾਰ ਦੇ ਤੌਰ ਦੇ ਉੱਤੇ 17 ਬੱਚਿਆਂ ਨੂੰ ਉੱਥੇ ਦੇ ਰਹੇ ਨੇ। ਸ਼੍ਰੋਮਣੀ ਕਮੇਟੀ ਜਾਂ ਪੰਥਕ ਸਿਆਸਤ ਦੇ ਵਿੱਚੋਂ ਕਦੇ ਇਹਦਾ ਕੋਈ ਵੱਡੇ ਪੱਧਰ ਤੇ ਉਸ ਕਿਸਮ ਦਾ ਵਿਰੋਧ ਹੋਏਗਾ ਕਿ ਇਹੋ ਜਿਹੇ ਫੈਸਲੇ ਜਿਹੜਾ ਵੀਰ ਬਾਲ ਦਿਵਸ ਮਨਾਉਣ ਦੇ ਵਾਪਸ ਲਏ ਜਾਣ ਜਾਂ ਇਹਨਾਂ ਨੂੰ ਸਾਹਿਬਜ਼ਾਦਿਆਂ ਦੇ ਨਾਲ ਨਾ ਜੋੜਿਆ ਜਾਵੇ?
ਨਹੀਂ, ਆਪਾਂ ਦੇਖਿਆ ਜੇ ਲੀਡਰਸ਼ਿਪ ਦੀ ਆਪਾਂ ਗੱਲ ਕਰੀਏ, ਜਿਹੜੀ ਪੰਥਕ ਲੀਡਰਸ਼ਿਪ ਹੈਗੀ ਆ, ਉਹਨਾਂ ਨੇ ਬਹੁਤ ਚਿਰ ਤੋਂ ਕਦੀ ਕੋਈ ਪਾਲਿਸੀ ਸਟੇਟਮੈਂਟ ਇਸ਼ੂ ਹੀ ਨਹੀਂ ਕੀਤਾ ਗਾ, ਕਿਉਂਕਿ ਉਹ ਆਪਣੇ ਵਿਵਾਦ ਵਿੱਚ ਇੰਨੇ ਉਲਝੇ ਹੋਏ ਹੈਗੇ ਆ ਕਿ ਉਹ ਬਾਕੀ ਮਸਲਿਆਂ ਬਾਰੇ ਉਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਜੇ ਧਿਆਨ ਆਉਂਦਾ ਵੀ ਹੈਗਾ sukhbir badal ਉਹਨਾਂ ਨੂੰ, ਤਾਂ ਉਹ ਹਮੇਸ਼ਾ ਪ੍ਰੋ ਇੰਡੀਅਨ ਗਵਰਨਮੈਂਟ ਹੁੰਦਾ ਹੈਗਾ। ਕਦੀ ਵੀ ਉਹਨਾਂ ਨੇ ਸਿੱਖ ਅਵਾਮ ਦਾ ਜਾਂ ਪੰਜਾਬ ਸੰਬੰਧਿਤ ਇਸ਼ੂਸ ਬਾਰੇ ਕੋਈ ਗੱਲ ਉਠਾਈ ਨਹੀਂ ਹੈਗੀ। ਠੀਕ ਆ, ਬੀਬਾ Harsimrat Kaur Badal time time to parliament 'ਚ ਬੋਲਦੇ ਨੇ ਤੇ ਕੁਛ ਜ਼ਿਕਰ ਕਰਦੇ ਨੇ ਉਹ, ਪਰ ਜਿਹੜੇ ਇਸ ਤਰ੍ਹਾਂ ਦੇ ਇਸ਼ੂਜ਼ ਨੇ, ਜਿਹੜੇ ਇਮੋਸ਼ਨਲ ਇਸ਼ੂਜ਼ ਨੇ ਸਿੱਖਸ ਦੇ ਨਾਲ ਜੁੜੇ ਹੋਏ, ਸਿੱਖ ਸਾਈਕੀ ਦੇ ਨਾਲ ਜੁੜੇ ਹੋਏ, ਸਿੱਖ ਸਾਈਕੋਲੋਜੀ ਦੇ ਨਾਲ ਜੁੜੇ ਹੋਏ, ਉਹਨਾਂ ਬਾਰੇ ਨਾ ਤਾਂ ਇਹਨਾਂ ਨੇ ਕਦੀ ਪਕੜ ਬਣਾਉਣੀ ਚਾਹੀ ਹੈਗੀ ਆ ਤੇ ਨਾ ਹੀ ਕਦੀ ਇਹਨਾਂ ਨੇ ਸਟੇਟਮੈਂਟ ਦਿੱਤੀ ਹੈਗੀ ਆ ਕਿ ਜਿਹੜੀ ਸ਼ਬਦਾਵਲੀ ਦਿੱਤੀ ਜਾ ਰਹੀ ਹੈ ਸਾਹਿਬਜ਼ਾਦਿਆਂ ਨੂੰ, ਉਹ ਜਿਹੜੀ ਹੈਗੀ ਆ ਸਿੱਖਾਂ ਦੀ ਜਿਹੜੀ ਕੌਮ ਦੀਆਂ ਭਾਵਨਾਵਾਂ ਉਹਦੇ ਨਾਲ ਸੁਮੇਲ ਨਹੀਂ ਖਾਂਦੀ ਹੈਗੀ। ਅੱਜ ਸਵੇਰੇ ਅਖੰਡ ਪਾਠ ਸਾਹਿਬ ਦੇ ਭੋਗ ਸ਼ੁਰੂ ਹੋਏ ਹੈਗੇ ਆ ਫਤਿਹਗੜ੍ਹ ਸਾਹਿਬ ਤੇ ਸ਼ਹੀਦੀ ਜੋੜ ਮੇਲਾ ਸ਼ੁਰੂ ਹੋਇਆ ਹੈਗਾ।
ਬਿਲਕੁਲ, ਉੱਥੇ ਸੰਗਤਾਂ ਨਤਮਸਤਕ ਹੋ ਰਹੀਆਂ, ਪਰ ਨਾਲੋਂ ਨਾਲ ਇਹ ਜਿਹੜੀ ਸਿਆਸਤ ਹੈ ਇਹ ਬਹੁਤ ਸਾਰੇ ਸਵਾਲ ਇਹਦੇ ਉੱਤੇ ਖੜੇ ਕਰਦੀ ਹੈ। ਆਖਰੀ ਸਵਾਲ ਜੋ kejriwal ਸਾਹਿਬ ਦੀ ਸਿਆਸਤ ਨੂੰ ਸਾਰੀ ਪੰਜਾਬ ਦੀ ਲੀਡਰਸ਼ਿਪ bhagwant mann ਸਾਹਿਬ ਸਣੇ ਕਹਿੰਦੇ ਉੱਥੇ ਤਲਬ ਕੀਤੀ, ਕਹਿ ਲਓ ਕਿ ਉੱਥੇ ਸੱਦਿਆ ਕਿ ਆਓ ਦੇਖੋ delhi ਦੀ ਇਲੈਕਸ਼ਨ ਨੂੰ ਲੈ ਕੇ ਕੀ ਕਰਨਾ, ਡਿਊਟੀਆਂ ਲਾਤੀਆਂ, ਕਰੋ ਜਾਂ ਮਰੋ ਦੀ ਸਥਿਤੀ ਦੇ ਵਿੱਚ kejriwal ਸਾਹਿਬ ਲੱਗੇ ਨੇ ਉੱਥੇ ਕਿ delhi ਦੀ ਇਲੈਕਸ਼ਨ ਹਰ ਹੀਲੇ ਵਰਤਣੀ ਹੈ, ਤੇ ਉਹ ਜਿਹੜਾ ਕੇਜੀ ਸਾਹਿਬ ਨੂੰ ਗ੍ਰਿਫਤਾਰ ਕਰ ਲੈਣਗੇ, ਉਹ ਰੌਲਾ ਫੇਰ ਸ਼ੁਰੂ ਹੋ ਗਿਆ।
ਅੱਜ ਅਰਵਿੰਦ kejriwal ਜਿਹੜੇ ਸੁਪਰੀਮੋ ਨੇ ਆਪ ਦੇ, ਤੇ ਆਪਣੇ ਇੱਕ ਬਹੁਤ ਵੱਡਾ ਲੀਡਰ ਆਪਣੇ ਆਪ ਨੂੰ ਉਹ ਦਰਸਾਉਂਦੇ ਹੈਗੇ ਆ ਤੇ ਆਪਣੇ ਆਪ ਨੂੰ ਪ੍ਰਾਈਮ ਮਿਨਿਸਟਰ ਦਾ ਚਿਹਰਾ ਦੱਸ ਰਹੇ ਹੈਗੇ ਆ ਉਹ। ਉਹਨਾਂ ਨੇ ਅੱਜ ਕਲੇਮ ਕੀਤਾ ਹੈਗਾ ਕਿ ਜਿਹੜੀ ਪ੍ਰੈਜ਼ੈਂਟ ਚੀਫ ਮਿਨਿਸਟਰ ਹੈਗੀ ਆਤਿਸ਼ੀ, ਉਹਨੂੰ ਵੀ ਕਿਸੇ ਟਾਈਮ ਤੇ ਗ੍ਰਿਫਤਾਰ ਕੀਤਾ ਜਾ ਸਕਦਾ ਹੈਗਾ, ਪਰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਕਿਹੜੇ ਚਾਰਜਸ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ। ਉਹਨਾਂ ਨੇ ਇੱਕ ਖਦਸ਼ਾ ਜਤਾਇਆ ਹੈਗਾ। ਮੇਰੇ ਖਿਆਲ ਨਾਲ ਤਾਂ ਉਹ ਸਿਰਫ ਸੈਂਸੇਸ਼ਨਲਿਜ਼ਮ ਕ੍ਰੀਏਟ ਕਰਨਾ ਚਾਹੁੰਦੇ ਨੇ, ਅਦਰ ਦੈਨ that ਕੁਛ ਵੀ ਨਹੀਂ ਗਾ। ਮਤਲਬ ਕਿ ਇਹ ਹੁਣ ਆਪਣੇ ਆਪ ਨੂੰ ਇਹ ਕਰਪਸ਼ਨ ਦੇ ਕਹਿੰਦੇ ਆ ਵੀ ਅਸੀਂ ਐਂਟੀ ਕਰਪਸ਼ਨ ਪਲੈਂਕ ਤੇ ਸਾਡਾ ਸਾਰਾ ਦਾਰੋਮਦਾਰ ਹੈਗਾ, ਜਦ ਕਿ ਆਪ ਇਹ ਕਰਪਸ਼ਨ ਦੇ ਕੇਸਿਸ ਨੂੰ ਫੇਸ ਵੀ ਕਰ ਰਹੇ ਨੇ ਤੇ 5-7 ਮਹੀਨੇ ਇਹ ਜੇਲ੍ਹ 'ਚ ਲਾ ਕੇ ਵੀ ਆਏ ਹੈਗੇ ਆ। ਸੋ ਇਹਨਾਂ ਕੋਲੇ ਨੈਤਿਕ ਕੋਈ ਆਧਾਰ ਨਹੀਂ ਰਹਿ ਗਿਆ ਜਿਹੜੀ ਇਹ ਕਰਪਸ਼ਨ ਦੀ ਕੰਪੇਨ ਦਾ ਆਪਣੇ ਆਪ ਨੂੰ ਦਾਰੋਮਦਾਰ ਦੱਸਦੇ ਸੀ ਕਿ ਉਹਨੂੰ ਕਲੇਮ ਕਰ ਸਕਣ। ਜਿਸ ਤਰ੍ਹਾਂ ਕਿ ਆਪਾਂ ਅਖਬਾਰਾਂ ਵਿੱਚ ਵੀ ਆ ਰਿਹਾ, ਆਪਾਂ ਨਿਊਜ਼ ਵਿੱਚ ਵੀ ਸੁਣਿਆ ਹੈਗਾ ਕਿ ਜਿਹੜੀ ਸਮੁੱਚੀ ਪੰਜਾਬ ਦੇ MLAs ਹੈਗੇ ਆ ਤੇ ਮਿਨਿਸਟਰਸ ਹੈਗੇ ਆ, ਉਹਨਾਂ ਸਾਰਿਆਂ ਨੂੰ delhi ਸੱਦਿਆ ਹੋਇਆ ਹੈਗਾ। ਉੱਥੇ ਉਹਨਾਂ ਨੂੰ ਡਿਊਟੀਆਂ ਲਾਈਆਂ ਜਾ ਰਹੀਆਂ ਨੇ delhi ਦੀ ਜਿਹੜੀ ਅਪਕਮਿੰਗ ਇਲੈਕਸ਼ਨ ਹੈਗੀ ਆ ਉਹਦੇ ਮੁਤਲਕ। ਤੇ ਪੰਜਾਬ ਨੂੰ ਇਹਨਾਂ ਨੇ ਪਹਿਲੇ ਹੀ ਲਵਾਰਸ ਛੱਡਿਆ ਹੋਇਆ ਹੈਗਾ, ਹੁਣ ਪੂਰੀ ਤਰ੍ਹਾਂ ਲਵਾਰਸ ਕਰਤਾ ਹੋਇਆ ਹੈਗਾ। ਜਦ ਕਿ ਖਬਰਾਂ ਇਹ ਵੀ ਆ ਰਹੀਆਂ ਸੁਖਵਿੰਦਰ ਕਿ ਪੰਜਾਬ ਵਿੱਚ ਅਕਿਊਟ ਡਾਕਟਰਸ ਦੀ ਸ਼ਾਰਟੇਜ ਹੈਗੀ ਆ ਗਵਰਨਮੈਂਟ ਹੌਸਪੀਟਲਸ ਦੇ ਵਿੱਚ। ਇਸੇ ਤਰ੍ਹਾਂ ਕਿੰਨੇ ਥਾਵਾਂ ਤੇ ਕੰਪਿਊਟਰ ਦੇ ਜਿਹੜੇ ਟੀਚਰਸ ਹੈਗੇ ਆ, ਉਹ ਇਹਨਾਂ ਦੇ ਘਰ ਦੇ ਸਾਹਮਣੇ ਬੈਠੇ ਆ ਸੰਗਰੂਰ, ਉਹਨਾਂ 'ਚੋਂ ਇੱਕ ਜਣੇ ਨੇ ਮਰਨ ਵਰਤ ਵੀ ਰੱਖਿਆ ਹੋਇਆ ਹੈਗਾ। ਜਿਹੜੀਆਂ ਹੋਰ ਇਸ ਤਰ੍ਹਾਂ ਦਾ ਡੱਲੇਵਾਲ ਸਾਹਿਬ ਦਾ ਹੈਗਾ ਜਿਹੜਾ ਚੱਲ ਰਿਹਾ ਵਿਰੋਧ ਪ੍ਰਦਰਸ਼ਨ, ਇਸ ਤਰ੍ਹਾਂ ਦੇ ਸੀਰੀਅਸ ਇਸ਼ੂਜ਼ ਦੇ ਵਿੱਚ ਪੰਜਾਬ ਘਿਰਿਆ ਹੋਇਆ ਹੈਗਾ ਤੇ ਉਹਨਾਂ ਨੂੰ ਆਪਣੀਆਂ ਇਲੈਕਸ਼ਨਸ ਦੇ ਸਿਰਫ ਤੇ ਸਿਰਫ ਸੈਲਫ ਮੋਟੀਵੇਟਡ ਸਿਆਸਤ ਹੈਗੀ ਆ ਜਿਹਦਾ ਉਹ ਨੰਗਾ ਚਿੱਟੇ ਹੋ ਕੇ ਪ੍ਰਦਰਸ਼ਨ ਕਰ ਰਹੇ ਹੈਗੇ ਆ।
ਸ਼ੁਕਰੀਆ ਗਿੱਲ ਸਾਹਿਬ, ਧੰਨਵਾਦ ਤੁਹਾਡਾ।
Thank you so much, Sukhwinder.